ਪ੍ਰਧਾਨ ਜਿਹੜੇ ਹੁਣ ਜਿਹੜੇ ਮੌਜੂਦ ਨੇ, ਉਹਨਾਂ ਨਾਲ ਅਸੀਂ ਖੁਸ਼ ਨਹੀਂ।
ਜੀ,
ਸਾਡੇ ਜਿਹੜੇ ਬਾਹਰ ਜਥੇਦਾਰ ਰੌਲਾ ਪਾ ਰਹੇ, ਉਹ ਇਕੱਠੇ ਨਹੀਂ ਹੋ ਰਹੇ।
ਹੱਲ ਹੱਲ ਸਾਡੀ ਸਰਮੌਰ ਸੰਸਥਾ ਦੀ ਕਮਜ਼ੋਰੀ। ਜੇ ਬਾਬਾ ਬੁੱਢਾ ਸਾਹਿਬ ਹੈੱਡ ਗ੍ਰੰਥੀ ਸੀ, ਫਿਰ ਮੀਤ ਗ੍ਰੰਥੀ ਕੌਣ ਸੀ?
ਹੂੰ ਮੀਤ ਗ੍ਰੰਥੀ ਕੌਣ?
ਵੀ ਜੀ ਹੈੱਡ ਰਾਗੀ, ਸਾਈਡ ਰਾਗੀ, ਇਹ ਵੀ ਇਹ ਪਰੰਪਰਾ ਹੀ ਨਹੀਂ ਹੈਗੀਆਂ ਸਾਡੀਆਂ ਸਿੱਖੀ ਦੀਆਂ।
ਹੂੰ
ਤੁਸੀਂ ਸਮਝੇ ਨਹੀਂ ਹੈ ਗੋਰੇ ਦੀ ਚਾਲ।
ਹੂੰ ਹੂੰ
ਜਿਸ ਬੰਦੇ ਨੇ ਗੁਰੂ ਦੇ ਸਾਜ਼ ਰਬਾਬ ਸਰੰਦਾ ਬਾਹਰ ਕੱਢ ਦਿੱਤੇ, ਜਿੰਨੇ ਔਰਤਾਂ ਨੂੰ ਕੀਰਤਨ ਕਰਨ ਤੋਂ ਪਿੱਛੇ ਬਿਠਾਤਾ, ਆ ਸਾਨੂੰ ਅਨਪੜ੍ਹ ਕਰਤਾ, ਸਾਡੀ ਵਿੱਦਿਆ ਸ਼ੈਲੀ ਖਤਮ ਕਰਤੀ।
ਬਾਹਰ ਕੱਢ ਦਿੱਤੇ। ਹੂੰ
ਇਲੈਕਸ਼ਨ ਤਾਂ ਬੜੀ ਦੂਰ ਦੀ ਗੱਲ ਆ, ਤੁਸੀਂ ਕੋਡ ਲਾਗੂ ਕਰਨਾ ਹੈ ਨਾ ਕੋਈ, ਤਾਂ ਪ੍ਰਧਾਨ ਸਾਹਿਬ ਇਹ ਕੋਡ ਲਾਗੂ ਕਰੋ।
ਹੂੰ
ਸ਼੍ਰੋਮਣੀ ਪ੍ਰਬੰਧਕ ਸਿਸਟਮ ਸਿਰਫ ਗੋਲਕਾਂ ਦਾ ਪ੍ਰਬੰਧਕ ਸਿਸਟਮ ਨਾ ਰਵੇ, ਪੰਚ ਪ੍ਰਧਾਨੀ ਸਿਸਟਮ ਆ ਵੀ ਪੰਜਾਂ ਤੋਂ ਬਗੈਰ ਇੱਕ ਬੰਦਾ ਪ੍ਰਧਾਨ ਨਹੀਂ ਹੋ ਸਕਦਾ।
ਜੀ। ਪੰਜ ਪ੍ਰਧਾਨ।
ਇਹ ਚਲੋ ਪਾ ਦਿੱਤਾ, ਗੋਰੇ ਦੀ ਸ਼ਰਾਰਤ ਸੀ, ਸਾਡੀ ਦੁਸ਼ਮਣ ਜਿਹੜੀ ਜਮਾਤ ਸੀ ਉਹਨੇ, ਦੁਸ਼ਮਣ ਨਹੀਂ ਅਸੀਂ ਕਹਿ ਸਕਦੇ, ਸਾਡਾ ਆਪਣਾ ਵੇਸਲਾਪਨ ਹੁੰਦਾ। ਦੁਸ਼ਮਣ ਉਦੋਂ ਤੱਕ ਤੁਹਾਡੇ ਘਰ ਤੇ ਵਾਰ ਨਹੀਂ ਕਰਦਾ ਜਦੋਂ ਤੱਕ ਤੁਸੀਂ ਅਵੇਸਲੇ ਹੋ ਕੇ ਬਾਹਰ ਨਹੀਂ ਨਿਕਲਦੇ। ਸ਼ਾਹਬਾਜ਼ ਸਿੰਘ, ਭਾਈ ਸ਼ੁਬੇਗ ਸਿੰਘ ਜੀ ਦੋਵੇਂ ਪਿਓ ਪੁੱਤਰ ਸੀਗੇ, ਪਰ ਉਹ ਉਸ ਵੇਲੇ ਜ਼ਕਰੀਆ ਖਾਨ ਦੇ ਨੌਕਰ ਸੀਗੇ, ਮਤਲਬ ਨੌਕਰੀ ਕਰਦੇ ਸੀ, ਪਰ ਉਹਨਾਂ ਦੇ ਅੰਦਰ ਦਾ ਜਿਹੜਾ ਭਾਵਨਾ ਸੀ ਉਹ ਗੁਰੂ ਨਾਲ ਜੁੜੀ ਹੋਈ ਸੀ, ਉਹ ਚੰਗੀ ਭਾਵਨਾ ਸੀ, ਉਹਨਾਂ ਨੇ ਸ਼ਹਾਦਤ ਵੀ ਦਿੱਤੀ।
ਬਿਲਕੁਲ। ਹੂੰ ਗੁਰੂ ਨਾਲ। ਬਿਲਕੁਲ।
ਹੁਣ ਅਸੀਂ ਜੇ ਇਹ ਕਹਿ ਦਈਏ ਫਲਾਣਾ ਬੀਜੇਪੀ ਚ ਆ, ਫਲਾਣਾ ਅਕਾਲੀ ਦਲ ਚ ਆ, ਫਲਾਣਾ ਕਾਂਗਰਸ ਚ ਆ, ਫਲਾਣਾ ਫਲਾਣੀ ਆਮ ਆਦਮੀ ਪਾਰਟੀ ਚ, ਨਹੀਂ ਹੋ ਸਕਦਾ। ਉਹ ਕੀ ਪਤਾ ਕੀ ਸੋਚ ਕੇ ਬੈਠਾ ਹੋ ਸਕਦਾ, ਉਹਦੀ ਮੰਜ਼ਿਲ ਸਿੱਖੀ ਪ੍ਰਤੀ ਕੀ ਹੋਵੇ, ਅਸੀਂ ਸ਼ੱਕ ਨਹੀਂ ਕਰ ਸਕਦੇ।
ਭਾਵਨਾ ਵਧੀਆ ਹੋਵੇ ਉਹਦੀ। ਹੂੰ
ਇੱਦਾਂ ਨਾ ਨਾ ਹੋਵੇ ਵੀ ਉਹ ਡਰੈਸ ਕੋਡ ਸਿਰਫ ਰਾਗੀਆਂ ਤੇ ਲਾਗੂ ਹੋਵੇ, ਉਹ ਉਹ ਡਰੈਸ ਕੋਡ ਜਿਹੜੇ ਆਪਣੇ ਆਪ ਬਣਾਏ ਹੋਏ ਸਾਡੇ ਅਹੁਦੇ ਆ, ਕੋਈ ਸਕੱਤਰ ਬਣਿਆ ਹੈ, ਕੋਈ ਇੰਸਪੈਕਟਰ ਬਣਿਆ ਆ, ਕੋਈ ਸਿਸਟਮ ਇਹ ਹੈ ਨਹੀਂ ਹੈ ਵੈਸੇ ਗੁਰੂ ਘਰ ਦੇ ਵਿੱਚ, ਤੇ ਪ੍ਰਧਾਨ ਵੀ ਨਹੀਂ ਹੈਗਾ ਗੁਰੂ ਘਰ ਦੀ ਸਿਸਟਮ ਦੇ ਵਿੱਚ।
ਹੂੰ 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 ਨਹੀਂ ਹੈ, ਨਹੀਂ ਹੈਗਾ।
ਬਾਬਾ ਨਾਨਕ ਸਾਹਿਬ ਦੇ ਸਿਸਟਮ 'ਚ ਪ੍ਰਧਾਨਗੀ ਵੀ ਨਹੀਂ ਹੈਗੀ, ਸੈਕਟਰੀ ਵੀ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ।
ਬਿਲਕੁਲ। ਹੂੰ
ਇਹ ਇਹ ਸਿਸਟਮ ਸਾਨੂੰ ਦਿੱਤਾ ਹੋਇਆ ਹੈ ਗੋਰੇ ਨੇ। ਗੁਰੂ ਘਰ ਦਾ ਸਿਸਟਮ ਪੰਚ ਪ੍ਰਧਾਨੀ ਤੋਂ ਹੀ ਸ਼ੁਰੂ ਹੋਏਗਾ ਤੇ ਉਦਣ ਹੀ ਅਸੀਂ ਅੱਗੇ ਲੱਗ ਅੱਗੇ ਹੋਵਾਂਗੇ ਜਿੱਦਣ ਅਸੀਂ ਪੰਚ ਪ੍ਰਧਾਨੀ ਹੋ ਗਏ।
ਵਾਹ ਜੀ।
ਜਿੱਦਣ ਅਸੀਂ ਪੰਜ ਪਿਆਰੇ ਕਹਿ ਲਓ ਜਾਂ ਪੰਜ ਪ੍ਰਧਾਨ ਕਹਿ ਲਓ, ਉਦਣ ਅਸੀਂ ਉਹ ਉਹ ਸਿਸਟਮ ਦੇ ਨਾਲ ਚੱਲ ਪਏ।
ਹੂੰ ਹੂੰ
ਗੁਰੂ ਸਾਹਿਬ ਨੇ ਕਿਸੇ ਇੱਕ ਨੂੰ ਜ਼ਿੰਮੇਵਾਰੀ ਨਹੀਂ ਸੀ ਦਿੱਤੀ ਕਦੇ, ਨਾ ਆਪਣੇ ਪੁੱਤਰਾਂ ਨੂੰ ਕਦੀ ਜ਼ਿੰਮੇਵਾਰੀ ਦਿੱਤੀ।
ਹੂੰ
ਜਦੋਂ ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ ਦੀ ਜਿੰਨੀ ਜ਼ਮੀਨ ਜਾਇਦਾਦ ਸੀ ਗੁਰੂ ਨਾਨਕ ਸਾਹਿਬ ਦੀ, ਹੁਣ ਤੁਸੀਂ ਕਦੇ ਸੋਚਿਆ ਕਿ ਉਹ ਬਾਬਾ ਸ਼੍ਰੀ ਚੰਦ ਜਾਂ ਲਖਮੀ ਦਾਸ ਨੂੰ ਕਿਉਂ ਨਹੀਂ ਦਿੱਤੀ?
ਜੀ ਜੀ ਜੀ।
ਜਿਹੜੇ ਰਾਗੀ ਸਿੰਘ ਆ ਉਹ ਡਰੈਸ ਕੋਡ ਤਾਂ ਪਾ ਕੇ ਆਉਣ, ਪਰ ਉਹ ਕਦੀ ਗੰਦੇ ਗਾਣਿਆਂ ਦੇ ਉੱਤੇ ਸ਼ਬਦ ਵੀ ਲਾਉਣੇ ਬੰਦ ਕਰਨ।
ਹੂੰ ਹੂੰ
ਉਹ ਕੀਰਤਨ ਦਾ ਕੋਡ ਬਣਾਇਆ ਤੁਸੀਂ ਕਿ ਜੋ ਗੁਰੂ ਨੇ ਕੋਡ ਦਿੱਤਾ, ਸ੍ਰੀ ਰਾਗ ਮਹੱਲਾ ਪਹਿਲਾ, ਮਾਝ ਮਹੱਲਾ ਪਹਿਲਾ, ਤੋਂ ਗੂਜਰੀ ਮਹੱਲਾ ਪੰਜਵਾਂ, ਇਦਾਂ ਹੀ ਗਾਉਂਦੇ ਆ ਰਾਗੀ।
ਆਹ ਹੂੰ ਹੂੰ
ਤਿਰ ਕਰ ਬੈਸੋ ਸ਼ਬਦ ਰੋਜ਼ ਤੁਸੀਂ ਆਰਤੀ ਤੇ,
ਇਹ ਸਵਾਲ ਤੁਹਾਡੇ ਤੇ ਵੀ ਲਾਗੂ ਹੁੰਦਾ। ਹੂੰ
ਹਾਂ ਜੇ ਅਸੀਂ ਗਾਉਂਦੇ ਆ ਸਾਡੇ ਤੇ ਵੀ ਲਾਗੂ ਹੁੰਦਾ ਹੈ।
ਹੂੰ
ਗੁਰੂ ਘਰ ਦੀ ਪਰੰਪਰਾ ਆ, ਜਿਸ ਗੁਰੂ ਨੇ ਉੱਤੇ ਸਿਰਲੇਖ ਦੇ ਦਿੱਤਾ ਉਹਨੂੰ ਕੱਟ ਕੇ ਕਿਵੇਂ ਗਾ ਸਕਦੇ ਆ?
ਹੂੰ ਹੂੰ
ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਹੈ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ।
ਹੂੰ ਜੀ ਜੀ ਹੂੰ ਕਰਤਾਰ।
ਗੌੜੀ ਮਹੱਲਾ ਪੰਜਵਾਂ।
ਹੂੰ ਗੌੜੀ ਰਾਗ ਸੁਣਾਵਾਂਗੇ।
ਜੇ ਕੁਛ ਲਾਗੂ ਕਰਨਾ ਆ ਤਾਂ ਪ੍ਰਧਾਨ ਸਾਹਿਬ ਧਾਮੀ ਜੀ ਆਹ ਲਾਗੂ ਕਰਿਓ।
ਹੂੰ ਆ
ਅਸੀਂ ਤੁਹਾਨੂੰ ਚਿੱਠੀਆਂ ਵੀ ਪਾਈਆਂ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਫੈਸਲਾ ਵੀ ਹੈ। ਉਹ ਸ਼ਬਦ ਕਾਲਾ ਡੋਰੀਆ ਕੁੰਡੇ ਨਾਲ ਅੜਿਆ ਹੋਏ ਧੁਨ ਤੇ ਉੱਤੇ ਗਾਇਆ ਜਾਂਦਾ ਆ। ਉਹ ਇੱਕ ਗਾਣਾ ਆ, ਛੋਟਾ ਦੇਵਰਾ ਭਾਬੀ ਨਾਲ ਲੜਿਆ ਹੀ ਹੋਏ, ਉਹਦੇ ਤੇ ਗਾਇਆ ਜਾਂਦਾ ਹੈ।
ਹੂੰ ਹਾਂ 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 ਬਿਲਕੁਲ।
ਇਹਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਿਓ। ਔਰ ਜੇ ਕੋਈ ਇਹ ਕਵੇ ਨਾ ਵੀ ਉਹ ਸ਼ਬਦ ਬਾਅਦ ਚ ਬਣਿਆ ਹੋਏਗਾ, ਤਾਂ ਮੈਂ ਇਹ ਚੈਲੰਜ ਕਰਦਾ ਵਾਂ ਕਿ ਰਾਗ ਚੈੱਕ ਕਰ ਲਓ ਕੀ ਉਹ ਗਾਣਾ ਰਾਗ ਗੌੜੀ ਚ ਆ।
ਹੂੰ ਆ
ਜੇ ਨਹੀਂ ਹੈ ਤੇ ਫਿਰ ਉਹ ਗਾਣੇ ਦੇ ਉੱਤੇ ਇਹ ਸ਼ਬਦ ਦੀ ਧੁਨ ਗਾਈ ਜਾਂਦੀ ਹੈ ਔਰ ਆਰਤੀ ਤੋਂ ਬਾਅਦ ਡੇਲੀ ਗਾਈ ਜਾਂਦੀ ਹੈ।
ਹਾਂ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Akhand Bani Panthak Media ਦੇ ਨਾਲ ਤੇ ਮੈਂ ਹਾਂ ਗੁਰਦਿਆਲ ਸਿੰਘ। ਤੇ ਅਕਸਰ ਅਸੀਂ ਹਰ ਵਾਰ ਜਦੋਂ ਵੀ ਸਿੱਖ ਕੌਮ ਦੇ ਵਿੱਚ ਕੋਈ ਮੁੱਦਾ ਉੱਠਦਾ ਹੈ ਤੇ ਆਪਾਂ ਉਸ ਤੇ ਵਿਚਾਰ ਚਰਚਾ ਕਰਦੇ ਰਹਿੰਦੇ ਹਾਂ। ਹੁਣ ਸ਼੍ਰੋਮਣੀ ਕਮੇਟੀ ਇੱਕ ਪਾਸੇ ਤਾਂ ਇਲੈਕਸ਼ਨ ਦਾ ਦੌਰ ਆਇਆ ਤੇ ਲੋਕ ਜ਼ੋਰ ਦੇ ਨਾਲ ਹਰ ਧੜਾ ਜਿਹੜਾ ਵਾ ਉਹ ਕੋਸ਼ਿਸ਼ ਕਰ ਰਿਹਾ ਕਿ ਸ਼੍ਰੋਮਣੀ ਕਮੇਟੀ ਦੇ ਵੱਧ ਤੋਂ ਵੱਧ ਵੋਟਾਂ ਬਣਾਈਆਂ ਜਾਣ, ਤੇ ਦੂਜੇ ਪਾਸੇ ਸਾਡੀ ਸ਼੍ਰੋਮਣੀ ਕਮੇਟੀ ਨਵੇਂ ਤੋਂ ਨਵਾਂ ਐਲਾਨ ਜਿਹੜਾ ਵਾ ਉਹ ਕਰ ਰਹੀ ਹੈ। ਥੋੜੇ ਹੀ ਦਿਨ ਪਹਿਲਾਂ ਡਰੈਸ ਕੋਡ ਦੀ ਗੱਲ ਕੀਤੀ ਗਈ ਹੈ ਕਿ ਕੀਰਤਨੀਆਂ ਵਾਸਤੇ ਡਰੈਸ ਕੋਡ ਜਿਹੜਾ ਵਾ ਉਹ ਲਾਜ਼ਮੀ ਹੋਵੇਗਾ। ਤੇ ਮੇਰੇ ਨਾਲ ਇਸ ਵੇਲੇ ਵੀਰ ਮਨਬੀਰ ਸਿੰਘ ਜੀ ਮੌਜੂਦ ਨੇ, ਜੋ ਕੀਰਤਨ ਵੀ ਕਰਦੇ ਨੇ ਤੇ ਪ੍ਰਚਾਰਕ ਵੀ ਨੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਦੇਖਦੇ ਨੇ ਕਿ ਸਾਰੀ ਸ਼੍ਰੋਮਣੀ ਕਮੇਟੀ ਦੇ ਜੋ ਇਹ ਨਵੇਂ-ਨਵੇਂ ਐਲਾਨ ਕੀਤੇ ਜਾ ਰਹੇ ਨੇ, ਇਹ ਕੀ ਇਹ ਸਹੀ ਜਗ੍ਹਾ ਸੀ ਕਰਨ ਦੀ ਜਾਂ ਜਿਹੜੇ ਪਹਿਲਾਂ ਐਲਾਨ ਕੀਤੇ ਗਏ ਉਹ ਲਾਗੂ ਕਰ ਲਿੱਤੇ ਗਏ ਨੇ। ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਪੌਣੇ ਫਤਿਹ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦਿਆਲ ਸਿੰਘ ਜੀ, ਸਭ ਤੋਂ ਪਹਿਲਾਂ ਹਰੀਕੇ ਨਗਰ ਤੋਂ ਤੁਹਾਡਾ ਜੀ ਆਇਆਂ।
ਜੀ
gurbaniakhandbani ਚੈਨਲ ਬਹੁਤ ਵਧੀਆ ਚੀਜ਼ਾਂ ਨੂੰ ਪੇਸ਼ ਕਰਦਾ ਆ ਔਰ ਕੌਮ ਦੇ ਵਿੱਚ ਜਿਹੜੀਆਂ ਕਮੀਆਂ ਹੁੰਦੀਆਂ ਹੋਣ, ਜਿੰਨੇ ਉਹਨਾਂ ਤੇ ਵਿਚਾਰ ਨਾ ਹੋਵੇ, ਉਹ ਹਰ ਇੱਕ ਸਿੱਖ ਦਾ ਫਰਜ਼ ਬਣਦਾ ਆ।
ਜੀ ਜੀ ਜੀ
ਔਰ ਜਿਵੇਂ ਕਿ ਹੁਣ ਮੀਡੀਆ ਦਾ ਯੁੱਗ ਹੈ ਕਿ ਉਹਨਾਂ ਕਮੀਆਂ ਨੂੰ ਵੀ ਤੇ ਉਹਨਾਂ ਚੰਗੀਆਂ ਗੱਲਾਂ ਨੂੰ ਵੀ, ਦੋਨਾਂ ਚੀਜ਼ਾਂ ਨੂੰ ਮਿਲਾ ਕੇ ਸਾਹਮਣੇ ਰੱਖਿਆ ਜਾਵੇ ਤਾਂ ਕਿ ਜਿਹੜੇ ਸਿੱਖ ਨੇ, ਪੜ੍ਹੇ ਲਿਖੇ ਨੇ, ਇੰਟੈਲੈਕਚੁਅਲ, ਅੱਜ ਕੱਲ੍ਹ ਹਰ ਇੱਕ ਬੱਚੇ ਤੱਕ ਵੀ ਹਰ ਇੱਕ ਬੰਦਾ ਗੱਲ ਸਮਝਦਾ ਹੈ, ਉਹ ਸਮਝ ਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਤੁਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕੀਤੀ ਹੈ, ਉਹਦੀ ਉਹਦੇ ਬਾਰੇ ਆਪਣੀ ਵੋਟ ਦੇ ਸਕੇ।
ਹੂੰ ਜੀ ਜੀ ਹੂੰ ਹੂੰ
ਇੱਕੀ ਸਾਲ ਦਾ ਨੌਜਵਾਨ ਆਪਣੀ ਵੋਟ ਦੇ ਸਕਦਾ ਹੈ ਉਹਦੇ ਵਿੱਚ।
ਹੂੰ ਹੂੰ
ਫਿਰ ਸ਼੍ਰੋਮਣੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੋਮਣੀ ਲਫ਼ਜ਼ ਹੁੰਦਾ ਹੈ ਸਿਰਮੌਰ।
ਬਿਲਕੁਲ।
ਤੇ ਜਦੋਂ ਸਾਡੀਆਂ ਸਾਰੀਆਂ ਸੰਸਥਾਵਾਂ ਕਿਸੇ ਸਮੇਂ ਇਕੱਤਰ ਹੋਈਆਂ ਸੀ, ਜਦੋਂ ਅਸੀਂ ਬਹੁਤ ਜ਼ਿਆਦਾ ਫਸ ਚੁੱਕੇ ਸੀ, ਵੈਸੇ ਤਾਂ ਸਾਡਾ ਜਿਹੜਾ ਸਿਸਟਮ ਹੈ ਉਹ ਸਿਲੈਕਟਡ ਆ, ਪੰਚ ਪ੍ਰਧਾਨੀ ਸਿਸਟਮ ਆ ਵੀ ਪੰਜਾਂ ਤੋਂ ਬਗੈਰ ਇੱਕ ਬੰਦਾ ਪ੍ਰਧਾਨ ਨਹੀਂ ਹੋ ਸਕਦਾ।
ਹੂੰ ਪੰਜ ਪ੍ਰਧਾਨੀ।
ਇਹ ਚਲੋ ਪਾ ਦਿੱਤਾ ਗੋਰੇ ਦੀ ਸ਼ਰਾਰਤ ਸੀ, ਸਾਡੀ ਦੁਸ਼ਮਣ ਜਿਹੜੀ ਜਮਾਤ ਸੀ ਉਹਨੇ, ਦੁਸ਼ਮਣ ਨਹੀਂ ਅਸੀਂ ਕਹਿ ਸਕਦੇ, ਸਾਡਾ ਆਪਣਾ ਵੇਸਲਾਪਨ ਹੁੰਦਾ।
ਹੂੰ
ਦੁਸ਼ਮਣ ਉਦੋਂ ਤੱਕ ਤੁਹਾਡੇ ਘਰ ਤੇ ਵਾਰ ਨਹੀਂ ਕਰਦਾ ਜਦੋਂ ਤੱਕ ਤੁਸੀਂ ਅਵੇਸਲੇ ਹੋ ਕੇ ਬਾਹਰ ਨਹੀਂ ਨਿਕਲਦੇ।
ਹੂੰ
ਤੁਸੀਂ ਅਵੇਸਲੇ ਹੋ ਕੇ ਤੁਰੇ ਫਿਰਦੇ ਰਹੇ, ਇਸ ਕਰਕੇ ਉਹਨਾਂ ਨੇ ਆਪਣਾ ਜਿਹੜਾ ਕੰਮ ਸੀ ਉਹ ਬਖੂਬੀ ਕੀਤਾ।
ਤੁਸੀਂ ਪੰਚ ਪ੍ਰਧਾਨੀ ਦੀ ਗੱਲ ਕੀਤੀ ਕਿ ਪਿੱਛੇ ਜੇ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਸ਼੍ਰੋਮਣੀ ਕਮੇਟੀ ਸੌਰੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜ ਪਿਆਰਿਆਂ ਤੇ ਸਵਾਲ ਚੁੱਕੇ ਗਏ ਕਿ ਪੰਜ ਪਿਆਰਿਆਂ ਨੇ ਉਹ ਕੀਤਾ, ਜੇ ਕੀਤਾ, ਕਿਵੇਂ ਦੇਖਦੇ ਹੋ?
ਹਾਂ ਹਾਂ ਮੈਂ ਉਹੀ ਦੱਸ ਰਿਹਾ ਸੀ, ਪੰਜ ਪਿਆਰੇ ਤੇ ਪੰਜ ਪ੍ਰਧਾਨੀ, ਇਹ ਦੋ ਚੀਜ਼ਾਂ ਨੇ।
ਹੂੰ ਹੂੰ
ਪੰਜ ਪਿਆਰੇ ਉਹ ਨੇ ਜਦੋਂ ਅੰਮ੍ਰਿਤਪਾਨ ਕਰਨ ਵੇਲੇ ਆਪਾਂ ਕਿਸੇ ਪੰਜ ਸਿੰਘਾਂ ਨੂੰ ਸਾਬਤ ਸੂਰਤ ਹੋਣ, ਉਹਨਾਂ ਦੀ ਡਿਊਟੀ ਲੱਗ ਜਾਂਦੀ ਹੈ ਕਿ ਉਹ ਪੰਜ ਪਿਆਰਿਆਂ ਦੀ ਭੂਮਿਕਾ ਨਿਭਾਉਣਗੇ, ਉਹ ਅੰਮ੍ਰਿਤਧਾਰੀ ਹੋਣ, ਉਹਨਾਂ ਜੀਵਨ ਵਾਲੇ ਹੋਣ, ਇੱਕ ਪੰਜ ਪਿਆਰੇ ਉਹ ਹੁੰਦੇ।
ਹੂੰ ਹੂੰ ਨਿਭਾਉਣ।
ਇੱਕ ਹੈ ਕਿ ਪੰਜ ਪ੍ਰਧਾਨੀ ਸਿਸਟਮ, ਕਿਸੇ ਪੰਜ ਬੰਦਿਆਂ ਨੂੰ ਕੌਮ ਦੇ ਵਿੱਚੋਂ ਅਗਵਾਈ ਦਿੱਤੀ ਜਾਂਦੀ ਹੈ।
ਹੂੰ
ਜਿਹਦਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਸੈਨਾਪਤੀ ਬਣਾ ਕੇ ਤੋਰਿਆ, ਉਹਨਾਂ ਦੇ ਨਾਲ ਪੰਜ ਸਿੰਘ ਥਾਪੇ ਗਏ, ਇਹਨਾਂ ਦੀ ਸਲਾਹ ਤੋਂ ਬਿਨਾਂ ਨਹੀਂ ਤੁਰਨਾ।
ਹੂੰ ਜੀ ਹੂੰ ਹੂੰ
ਇੱਕ ਚੀਜ਼ ਨੋਟ ਕਰਿਓ, ਕਿਉਂਕਿ ਬਹੁਤ ਚੀਜ਼ਾਂ ਅਸੀਂ ਇਤਿਹਾਸ ਚੋਂ ਸਕਿਪ ਕਰ ਦਿੰਦੇ ਹਾਂ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੋਰਿਆ, ਹਾਲਾਤ ਉਸ ਵੇਲੇ ਕੀ ਹੋਣਗੇ, punjab ਵਿੱਚ ਸਿੱਖ ਲੁੱਕ ਕੇ ਰਹਿੰਦੇ ਹੋਣਗੇ, ਠੀਕ ਹੈ।
ਹੂੰ ਬਿਲਕੁਲ।
ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਸੀਗੇ, ਭਾਈ ਮਨੀ ਸਿੰਘ ਜੀ ਚਲੋ ਇੱਥੇ ਸੇਵਾ ਨਿਭਾ ਰਹੇ ਸੀ।
ਹੂੰ ਹੂੰ ਜੀ
ਬੜੀਆਂ ਚੀਜ਼ਾਂ ਸੀ ਉਸ ਵੇਲੇ ਵੀ ਸਿੱਖ ਥੋੜ੍ਹਾ ਬਹੁਤ ਜਾਂ ਤਾਂ ਕੰਪਰੋਮਾਈਜ਼ ਕਰਕੇ, ਕਿਉਂਕਿ ਮਜਬੂਰੀ ਹੁੰਦੀ ਹੈ ਕਈ ਵਾਰ, ਜ਼ਰੂਰੀ ਨਹੀਂ ਹੁੰਦਾ ਕਿ ਕੋਈ ਕਿਸੇ ਗੌਰਮੈਂਟ 'ਚ ਬੈਠਾ ਹੈ, ਕਿਸੇ ਵੀ ਪਾਰਟੀ 'ਚ, ਮੈਂ ਕਿਸੇ ਦਾ ਵੀ ਵਿਰੋਧ ਨਹੀਂ ਕਰਦਾ, ਉਹਦੀ ਮਜਬੂਰੀ ਹੁੰਦੀ, ਹੋ ਸਕਦਾ ਉਹਦੀ ਅੰਦਰਲੀ ਸੋਚ ਬੜੀ ਚੰਗੀ ਹੋਵੇ, ਉਹਦਾ ਕੰਮ ਬੜਾ ਚੰਗਾ ਹੋਵੇ, ਪਰ ਉਹਦੀ ਮਜਬੂਰੀ ਹੈ ਕਿ ਹੁਣ ਸ਼ਾਹਬਾਜ਼ ਸਿੰਘ, ਭਾਈ ਸ਼ੁਬੇਗ ਸਿੰਘ ਜੀ ਦੋਵੇਂ ਪਿਓ ਪੁੱਤਰ ਸੀਗੇ, ਪਰ ਉਹ ਉਸ ਵੇਲੇ ਜ਼ਕਰੀਆ ਖਾਨ ਦੇ ਨੌਕਰ ਸੀਗੇ, ਮਤਲਬ ਨੌਕਰੀ ਕਰਦੇ ਸੀ, ਪਰ ਉਹਨਾਂ ਦੇ ਅੰਦਰ ਦਾ ਜਿਹੜਾ ਭਾਵਨਾ ਸੀ ਉਹ ਗੁਰੂ ਨਾਲ ਜੁੜੀ ਹੋਈ ਸੀ, ਉਹ ਚੰਗੀ ਭਾਵਨਾ ਸੀ, ਉਹਨਾਂ ਨੇ ਸ਼ਹਾਦਤ ਵੀ ਦਿੱਤੀ।
ਹੂੰ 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 ਬਿਲਕੁਲ। ਹੂੰ ਗੁਰੂ ਨਾਲ ਜੁੜੇ। ਬਿਲਕੁਲ।
ਹੁਣ ਅਸੀਂ ਜੇ ਇਹ ਕਹਿ ਦਈਏ ਫਲਾਣਾ ਬੀਜੇਪੀ 'ਚ ਆ, ਫਲਾਣਾ ਅਕਾਲੀ ਦਲ 'ਚ ਆ, ਫਲਾਣਾ ਕਾਂਗਰਸ 'ਚ ਆ, ਫਲਾਣਾ ਫਲਾਣੀ ਆਮ ਆਦਮੀ ਪਾਰਟੀ 'ਚ, ਨਹੀਂ ਹੋ ਸਕਦਾ ਉਹ ਕੀ ਪਤਾ ਕੀ ਸੋਚ ਕੇ ਬੈਠਾ, ਹੋ ਸਕਦਾ ਉਹਦੀ ਮੰਜ਼ਿਲ ਸਿੱਖੀ ਪ੍ਰਤੀ ਕੀ ਹੋਵੇ, ਅਸੀਂ ਸ਼ੱਕ ਨਹੀਂ ਕਰ ਸਕਦੇ।
ਭਾਵਨਾ ਵਧੀਆ ਹੋਵੇ ਉਹਦੀ। ਹੂੰ ਜੀ
ਹਾਂ, ਜਦੋਂ ਤੱਕ ਕੋਈ ਗਲਤ ਕੰਮ ਕਰਕੇ ਸਾਬਤ ਨਹੀਂ ਹੁੰਦਾ, ਜੈਸੇ ਕਿ ਬਾਦਲ ਪਰਿਵਾਰ ਸਾਬਤ ਹੋ ਗਿਆ ਵੀ ਉਹ ਗਲਤ ਹੋ ਗਿਆ, ਆਪਾਂ ਸਾਰੇ ਕੌਮ ਨੇ ਦੇਖਿਆ, ਜਥੇਦਾਰ ਸਾਹਿਬ ਜਥੇਦਾਰ ਰਣਜੀਤ ਸਿੰਘ ਹੋਣਾ ਨੇ ਬੜੇ ਟਾਈਮ ਤੋਂ ਕਹਿ ਰਹੇ ਆ, ਪਰ ਹੁਣ ਲੋਕਾਂ ਲੱਗਾ ਕਿ ਵਾਕਈ ਇਹ ਸਹੀ ਕਹਿ ਰਹੇ ਸੀ।
ਹੂੰ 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 ਹੂੰ
ਇਦਾਂ ਹੀ ਪੰਚ ਪ੍ਰਧਾਨੀ ਦਾ ਹੈ ਕਿ ਜਿੰਨੀਆਂ ਅਕਾਲੀ ਦਲ ਨੇ, ਮੈਂ ਜੇ ਅੱਜ ਦੀ ਗੱਲ ਕਰੀਏ, ਜਿੰਨੀਆਂ ਅਕਾਲੀ ਦਲ ਨੇ ਸਾਰੀਆਂ ਦੇ ਪ੍ਰਧਾਨਗੀਆਂ ਅਕਾਲ ਤਖਤ ਸਾਹਿਬ ਤੋਂ ਰੱਦ ਹੋਣ, ਸਿੰਗਲ ਮੈਨ ਜਿਹੜੀ ਪ੍ਰੈਜ਼ੀਡੈਂਟਸ਼ਿਪ ਹੈ ਨਾ, ਇੱਕ ਬੰਦੇ ਦੀ ਪ੍ਰਧਾਨਗੀ ਖਾਰਜ ਹੋਵੇ, ਉਹਦੀ ਜਗ੍ਹਾ ਤੇ ਇੱਕ ਅਕਾਲੀ ਦਲ ਬਣੇ, ਉਹਦੀ ਪੰਚ ਪ੍ਰਧਾਨੀ ਸਿਸਟਮ ਹੋਵੇ, ਉਸ ਤੋਂ ਬਾਅਦ ਸਾਰੀਆਂ ਦੀ ਨੁਮਾਇੰਦਗੀ ਮੈਂਬਰਾਂ ਦੇ ਰਾਹੀਂ ਐਸਜੀਪੀਸੀ ਦੇ ਵਿੱਚ ਹੋਵੇ, ਆਪੇ ਤਾਕਤ ਬਣੇਗੀ।
ਹੂੰ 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 ਜੀ। ਆਪ ਆਪਾਂ ਹੁਣ ਉੱਥੇ ਗੱਲ ਕਰੀਏ ਫਿਰ ਡਰੈਸ ਕੋਡ ਦੀ।
ਹੁਣ ਹੁਣ ਡਰੈਸ ਕੋਡ ਦੇ, ਹਾਂ ਤੁਸੀਂ ਆਏ ਡਰੈਸ ਕੋਡ ਦੀ ਗੱਲ ਕੀਤੀ ਸੀ, ਦੂਜੀ ਗੱਲ ਰਹਿ ਗਈ ਆਪਣੀ ਕਿ ਉਹਨਾਂ ਨੇ ਐਲਾਨ ਹੋ ਜਾਂਦੇ ਆ, ਠੀਕ ਹੈ, ਕੋਈ ਸੰਸਥਾ ਹੁੰਦੀ ਹੈ, ਕੋਈ ਸਕੂਲ ਹੁੰਦਾ ਹੈ, ਉਹਦੀ ਡਰੈਸ ਕੋਡ ਹੁੰਦੀ ਹੈ।
ਹੂੰ ਹੂੰ ਹੂੰ
ਤੁਸੀਂ ਸਾਡੀ ਸ਼੍ਰੋਮਣੀ ਸੰਸਥਾ ਹੋ, ਸ਼੍ਰੋਮਣੀ ਤੋਂ ਭਾਵ ਹੈ ਕਿ ਤੁਸੀਂ ਕੋਈ ਇੱਕ ਛੋਟੀ ਸੰਸਥਾ ਨਹੀਂ ਹੋ, ਸ਼ਾਖਾ ਨਹੀਂ ਹੋ, ਤੁਸੀਂ ਤੁਸੀਂ ਸਿੱਖਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ।
ਜੀ ਜੀ
ਜਦੋਂ ਤੁਹਾਡੇ ਨਾਲ ਨਾਲ ਸ਼੍ਰੋਮਣੀ ਲੱਗ ਗਿਆ, ਫਿਰ ਤੁਸੀਂ ਸਾਂਝੇ ਹੋ। ਫਿਰ ਜਿੰਨੇ ਵੀ ਰੰਗ ਨੇ ਸਿੱਖੀ ਦੇ ਵਿੱਚ, ਜਿੰਨੀ ਵੀ ਫੁਲਵਾੜੀ ਹੈ, ਨਿਹੰਗ ਸਿੰਘ ਜਥੇਬੰਦੀਆਂ ਨੇ, ਹੋਰ ਕਾਰ ਸੇਵਾ ਸੰਪਰਦਾਵਾਂ ਨੇ, ਹੋਰ ਜਥੇਬੰਦੀਆਂ ਨੇ, ਜਿਨ੍ਹਾਂ ਦਾ ਆਪਣਾ ਆਪਣਾ ਇੱਕ ਚਲੋ ਭਾਵਨਾਤਮਕ ਆ ਜਾਂ ਡਰੈਸ ਕੋਡ ਆ।
ਹੂੰ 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 ਹੂੰ
ਗੁਰੂ ਸਾਹਿਬ ਨੇ ਨੀਲੀਆਂ ਦਸਤਾਰਾਂ ਵੀ ਸਜਾਈਆਂ, ਪੀਲੀਆਂ ਵੀ ਸਜਾਈਆਂ, ਠੀਕ ਹੈ, ਕੋਈ ਚਿੱਟੇ ਵੀ ਦਸਤਾਰ ਸਜਾਉਂਦਾ ਆ।
ਬਿਲਕੁਲ। ਹੂੰ
ਜਵੱਦੀ ਟਕਸਾਲ ਹੁਣ ਤੰਤੀ ਸਾਜ਼ਾਂ ਦੇ ਉੱਤੇ ਬਹੁਤ ਕੰਮ ਕਰ ਰਹੀ ਹੈ, ਜਿਵੇਂ ਪ੍ਰਿੰਸੀਪਲ ਸੁਖਵੰਤਜੀਤ ਸਿੰਘ ਜੀ ਨੇ, ਹੋਰ ਇੱਦਾਂ ਦੀਆਂ ਭਾਈ ਬਲਦੀਪ ਸਿੰਘ ਨੇ, ਪ੍ਰੋਫੈਸਰ ਸੁਰਿੰਦਰ ਸਿੰਘ ਜੀ ਨੇ ਲੰਡਨ ਤੋਂ, ਠੀਕ ਹੈ, ਜਿਹੜੇ ਇਸ ਪਾਸੇ ਚੱਲ ਰਹੇ ਨੇ, ਡਾਕਟਰ ਗੁਰਨਾਮ ਸਿੰਘ ਜੀ ਨੇ ਪੰਜਾਬੀ ਯੂਨੀਵਰਸਿਟੀ 'ਚ, ਉਹ ਇੱਕ ਸ਼ਾਖਾਵਾਂ ਨੇ।
ਹੂੰ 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 ਹੂੰ
ਡਰੈਸ ਕੋਡ ਇੱਕ ਯੂਨੀਵਰਸਿਟੀ ਸਕੂਲ ਦਾ ਹੋ ਸਕਦਾ ਹੈ, ਪਰ ਯੂਨੀਵਰਸਿਟੀ ਦਾ ਵੀ ਵੈਸੇ ਬਹੁਤ ਘੱਟ ਡਰੈਸ ਕੋਡ ਹੁੰਦਾ ਹੈ, ਸਕੂਲ ਟਾਈਮ ਹੀ ਹੁੰਦਾ ਹੈ, ਪਲੱਸ ਟੂ ਤੱਕ ਆਪਾਂ ਪੜ੍ਹੇ ਹੈ, ਟਾਈ ਲੱਗਦੀ ਹੈ ਜਾਂ ਆਹ ਇੱਦਾਂ ਇੱਦਾਂ ਹੈ ਨਾ।
ਹੂੰ ਹੂੰ ਬਿਲਕੁਲ, ਪਲੱਸ ਟੂ ਤੱਕ, ਬਿਲਕੁਲ ਬਿਲਕੁਲ ਬਿਲਕੁਲ।
ਯੂਨੀਵਰਸਿਟੀ ਜਾ ਕੇ ਡਰੈਸ ਕੋਡ, ਇੱਥੇ ਇਹ ਹੈ ਕਿ ਇੱਦਾਂ ਨਾ ਹੋਵੇ ਵੀ ਕੋਈ ਦਮਾਲਾ ਬੰਨ੍ਹ ਕੇ ਨਾ ਕੀਰਤਨ ਕਰ ਸਕਦਾ ਹੋਵੇ, ਇੱਦਾਂ ਨਾ ਹੋਵੇ ਵੀ ਕੋਈ ਆਪਣੀ ਸੰਪਰਦਾਵਾਂ ਦੇ ਨਾਲ ਜੁੜਿਆ ਹੋਇਆ ਆ, ਚੰਗੀ ਗੱਲ ਹੈ, ਉਹ ਵੀ ਨਾ ਕੀਰਤਨ ਕਰ ਸਕਦਾ ਹੋਵੇ।
ਹੂੰ ਹੂੰ
ਅਸੀਂ ਕਿਉਂਕਿ ਰਬਾਬੀ ਗਵਾ ਲਏ ਆਪਣੇ। ਡਰੈਸ ਕੋਡ ਤਾਂ ਤੁਸੀਂ ਲਾਗੂ ਕਰਤਾ, ਚੰਗੀ ਗੱਲ ਹੈ, ਮੈਂ ਨਹੀਂ ਕਹਿੰਦਾ ਡਰੈਸ ਕੋਡ ਲਾਗੂ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਹਾਂ ਠੀਕ ਆ, ਕੁਛ ਚੀਜ਼ਾਂ ਹੋਣੀਆਂ ਚਾਹੀਦੀਆਂ ਵਾ ਵੀ ਉਹ ਉਹਦੀ ਮਰਿਆਦਾ ਸਿਸਟਮ ਬਹਾਲ ਰਵੇ, ਠੀਕ ਆ, ਪਰ ਇੱਦਾਂ ਨਾ ਨਾ ਹੋਵੇ ਵੀ ਉਹ ਡਰੈਸ ਕੋਡ ਸਿਰਫ ਰਾਗੀਆਂ 'ਤੇ ਲਾਗੂ ਹੋਵੇ।
ਹੂੰ ਹੂੰ ਹੂੰ
ਉਹ ਉਹ ਡਰੈਸ ਕੋਡ ਜਿਹੜੇ ਆਪਣੇ ਆਪ ਬਣਾਏ ਹੋਏ ਸਾਡੇ ਅਹੁਦੇ ਆ, ਕੋਈ ਸਕੱਤਰ ਬਣਿਆ, ਕੋਈ ਇੰਸਪੈਕਟਰ ਬਣਿਆ ਆ, ਕੋਈ ਸਿਸਟਮ ਇਹ ਹੈ ਨਹੀਂ ਹੈ ਵੈਸੇ ਗੁਰੂ ਘਰ ਦੇ ਵਿੱਚ, ਤੇ ਪ੍ਰਧਾਨ ਵੀ ਨਹੀਂ ਹੈਗਾ ਗੁਰੂ ਘਰ ਦੀ ਸਿਸਟਮ ਦੇ ਵਿੱਚ।
ਹੂੰ ਹੂੰ ਨਹੀਂ ਹੈਗਾ, ਨਹੀਂ ਹੈਗਾ,
ਬਾਬਾ ਨਾਨਕ ਸਾਹਿਬ ਦੇ ਸਿਸਟਮ 'ਚ ਪ੍ਰਧਾਨਗੀ ਵੀ ਨਹੀਂ ਹੈਗੀ, ਸੈਕਟਰੀ ਵੀ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ।
ਬਿਲਕੁਲ। ਹੂੰ
ਇਹ ਇਹ ਸਿਸਟਮ ਸਾਨੂੰ ਦਿੱਤਾ ਹੋਇਆ ਹੈ ਗੋਰੇ ਨੇ, ਜਾਂ ਕਹਿ ਲਓ ਵੀ ਅੱਜ ਦੇ ਆੜੇ ਸਿਸਟਮ ਨੇ।
ਹੂੰ
ਗੁਰੂ ਘਰ ਦਾ ਸਿਸਟਮ ਪੰਚ ਪ੍ਰਧਾਨੀ ਤੋਂ ਹੀ ਸ਼ੁਰੂ ਹੋਏਗਾ ਤੇ ਉਦਣ ਹੀ ਅਸੀਂ ਅੱਗੇ ਲੱਗ ਅੱਗੇ ਹੋਵਾਂਗੇ ਜਿੱਦਣ ਅਸੀਂ ਪੰਚ ਪ੍ਰਧਾਨੀ ਹੋ ਗਏ, ਜਿੱਦਣ ਅਸੀਂ ਪੰਜ ਪਿਆਰੇ ਕਹਿ ਲਓ ਜਾਂ ਪੰਜ ਪ੍ਰਧਾਨ ਕਹਿ ਲਓ, ਉਦਣ ਅਸੀਂ ਉਹ ਉਹ ਸਿਸਟਮ ਦੇ ਨਾਲ ਚੱਲ ਪਏ।
ਵਾਹ ਜੀ। ਹੂੰ ਹੂੰ
ਗੁਰੂ ਸਾਹਿਬ ਨੇ ਕੋਈ ਕਿਸੇ ਇੱਕ ਨੂੰ ਜ਼ਿੰਮੇਵਾਰੀ ਨਹੀਂ ਸੀ ਦਿੱਤੀ ਕਦੇ, ਨਾ ਆਪਣੇ ਪੁੱਤਰਾਂ ਨੂੰ ਕਦੀ ਜ਼ਿੰਮੇਵਾਰੀ ਦਿੱਤੀ।
ਹੂੰ
ਜਦੋਂ ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ ਦੀ ਜਿੰਨੀ ਜ਼ਮੀਨ ਜਾਇਦਾਦ ਸੀ ਗੁਰੂ ਨਾਨਕ ਸਾਹਿਬ ਦੀ, ਹੁਣ ਤੁਸੀਂ ਕਦੇ ਸੋਚਿਆ ਕਿ ਉਹ ਬਾਬਾ ਸ਼੍ਰੀ ਚੰਦ ਜਾਂ ਲਖਮੀ ਦਾਸ ਨੂੰ ਕਿਉਂ ਨਹੀਂ ਦਿੱਤੀ?
ਜੀ ਜੀ ਜੀ। ਹੂੰ
ਉਹ ਗੁਰੂ ਘਰ ਦੇ ਸਿਸਟਮ ਨੂੰ ਦਿੱਤੀ ਸੀਗੀ।
ਸਿਸਟਮ
ਅੱਜ ਵੀ ਗੁਰੂ ਘਰ ਦੇ ਸਿਸਟਮ ਦੇ ਕੋਲ ਹੈ।
ਜੇ ਸਾਡੀ ਪੰਚ ਪ੍ਰਧਾਨੀ ਪ੍ਰਧਾਨ ਸੀਗੀ, ਫਿਰ ਇਹ ਸਕੱਤਰ ਸੈਕਟਰੀ ਇਹ ਕਿੱਥੋਂ ਆ ਗਏ, ਇਹ ਕਿੰਨੇ ਪੈਦਾ ਕਰ ਦਿੱਤੇ?
ਹਾਂ, ਇਹ ਸਾਡੀਆਂ ਲਾਲਸਾਵਾਂ, ਸਾਡੀਆਂ ਐਡਜਸਟਮੈਂਟਾਂ, ਜਦੋਂ ਇੱਕ ਕੋਲ ਚਲੇਗੀ ਇੱਕ ਪ੍ਰਧਾਨ ਬਣ ਗਿਆ, ਚਾਹੇ ਉਹ ਮੈਂ ਨਹੀਂ ਕਹਿੰਦਾ ਇੱਕ ਤੇ ਉਂਗਲ ਚੁੱਕਾ ਮੈਂ, ਚਲੋ ਬਾਦਲ ਦਾ ਹੀ ਅੱਜ ਨਾਮ ਹੈ, ਠੀਕ ਹੈ, ਚਲੋ ਦੁਨੀਆ ਤੋਂ ਵੀ ਚਲਿਆ ਗਿਆ, ਉਹਨਾਂ ਕੋਲ ਜਦੋਂ ਆ ਗਿਆ, ਉਹਨਾਂ ਦੇ ਅੱਗੇ ਦੀ ਅੱਗੇ ਨੁਮਾਇੰਦੇ ਆ ਗਏ, ਨੁਮਾਇੰਦੇ ਨੇ ਆਖਿਆ ਕਿੱਥੇ ਕਿੱਥੇ ਆ ਜੀ ਆਪਣੇ ਮੇਨ ਮੇਨ ਬੰਦੇ ਫਿੱਟ ਕਰਨੇ ਆ, ਜਿੱਥੋਂ ਸਾਨੂੰ ਇਸ ਚੀਜ਼ 'ਚੋਂ ਫਾਇਦਾ ਹੋਵੇ।
ਹੂੰ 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 ਹੂੰ
ਬਹੁਤ ਕੁਛ ਹੁੰਦਾ ਹੈ ਸ਼੍ਰੋਮਣੀ ਕਮੇਟੀ 'ਚੋਂ, ਕਿਤੇ ਫੇਰ ਕਰਾਂਗੇ ਆਪਾਂ ਗੱਲਾਂ ਬਾਤਾਂ, ਠੀਕ ਹੈ।
ਹੂੰ
ਇਹ ਸਾਰਾ ਸਿਸਟਮ ਉੱਥੋਂ ਨਿਕਲਿਆ ਹੈ।
ਹੂੰ
ਕੋਈ ਪੰਜਾਂ ਦਾ ਕੋਈ ਸਿਸਟਮ ਨਹੀਂ ਹੈਗਾ। ਕਦੇ ਵੀ ਤੁਸੀਂ ਵੇਖੋ ਗਿਆਰਾਂ ਮੈਂਬਰ ਉਹ ਬਣਾਏ ਜਾਂਦੇ ਜਿਹੜੇ ਜੀ ਹਜ਼ੂਰੀ ਕਰਨ, ਜਿਹੜਾ ਮੈਂਬਰ ਕੋਈ ਵੱਧ ਘੱਟ ਕਵੇ ਉਹਨੂੰ ਬਾਹਰ ਅਗਲੀ ਵਾਰੀ ਐਗਜ਼ੈਕਟਿਵ ਚੋਂ ਬਾਹਰ ਕਰ ਬਦਲੀ ਕਰ ਦਿੰਦੇ ਜਾਂ ਐਗਜ਼ੈਕਟਿਵ ਚੋਂ ਬਾਹਰ ਕਰ ਦਿੰਦੇ ਆ, ਜਾਂ ਫਿਰ ਜੇ ਉਹ ਕਹਿੰਦੇ ਆ ਵੀ ਇਹ ਬੋਲਦਾ ਅਗਲੀ ਵਾਰੀ ਇਹਦੀ ਮੈਂਬਰਸ਼ਿਪ ਹੀ ਰੱਦ ਕਰ ਦਿਓ, ਵਾਧੂ ਮੈਂਬਰ ਨੇ ਆਪਣੇ ਕੋਲ।
ਹੂੰ ਜਾਂ ਬਦਲੀ ਕਰ ਦਿੰਦੇ, ਹੂੰ ਹੂੰ ਹੂੰ
ਕਹਿਣ ਦਾ ਭਾਵ ਹੈ ਕਿ ਕਿਸੇ ਵੀ ਇੱਕ ਬੰਦੇ ਦੀ ਨੁਮਾਇੰਦਗੀ ਖਤਰਾ ਹੀ ਹੋਏਗੀ।
ਹੂੰ।
ਕਦੇ ਵੀ ਨਹੀਂ ਹੋਣੀ ਚਾਹੀਦੀ।
ਹੂੰ
ਪੰਜਾਂ ਬੰਦਿਆਂ ਦੀ ਉੱਪਰਲੀ ਨੁਮਾਇੰਦਗੀ ਹੋਵੇ, ਹਰ ਜਗ੍ਹਾ ਤੇ ਪੰਜ ਬੰਦਿਆਂ ਦੀ ਨੁਮਾਇੰਦਗੀ ਹੋਵੇ।
ਹੂੰ
ਇਹ ਨਹੀਂ ਵੀ ਇੱਕ ਪ੍ਰਧਾਨ ਬਣਾਤਾ, ਉਹ ਆਪਣੇ ਫੈਸਲੇ ਕਰੀ ਜਾਵੇ, ਜੋ ਜੀ ਆਇਆ ਉਹ ਕਹੀ ਜਾਵੇ।
ਹੂੰ
ਹੁਣ ਇਹ ਤੱਕ ਤੁਸੀਂ ਕਹਿਤਾ ਡਰੈਸ ਕੋਡ, ਤੇ ਅਸੀਂ ਆ, ਮੈਂ ਪ੍ਰਚਾਰਕ ਆ ਇੱਕ, ਅਸੀਂ ਰਬਾਬ ਨਾਲ ਕੀਰਤਨ ਸ਼ੁਰੂ ਕੀਤਾ ਆ ਹੁਣ ਕਰਨਾ।
ਹੂੰ ਹੂੰ ਜੀ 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 ਜੀ
ਕਦੀ ਇਹ ਕਿਹਾ ਤੁਸੀਂ ਵੀ ਜਿਹੜੇ ਰਾਗੀ ਸਿੰਘ ਆ ਉਹ ਡਰੈਸ ਕੋਡ ਤਾਂ ਪਾ ਕੇ ਆਉਣ, ਪਰ ਉਹ ਕਦੀ ਗੰਦੇ ਗਾਣਿਆਂ ਦੇ ਉੱਤੇ ਸ਼ਬਦ ਵੀ ਲਾਉਣੇ ਬੰਦ ਕਰਨ?
ਹੂੰ ਹੂੰ
ਉਹ ਕੀਰਤਨ ਦਾ ਕੋਡ ਬਣਾਇਆ ਤੁਸੀਂ ਕਿ ਜੋ ਗੁਰੂ ਨੇ ਕੋਡ ਦਿੱਤਾ, ਸ੍ਰੀ ਰਾਗ ਮਹੱਲਾ ਪਹਿਲਾ, ਮਾਝ ਮਹੱਲਾ ਪਹਿਲਾ, ਤੋਂ ਗੂਜਰੀ ਮਹੱਲਾ ਪੰਜਵਾਂ, ਇਦਾਂ ਹੀ ਗਾਉਂਦੇ ਆ ਰਾਗੀ।
ਆਹ ਹੂੰ ਹੂੰ
ਤਿਰਕਰ ਬੈਸੋ ਸ਼ਬਦ ਰੋਜ਼ ਤੁਸੀਂ ਆਰਤੀ ਤੇ।
ਇਹ ਸਵਾਲ ਤੁਹਾਡੇ ਤੇ ਵੀ ਲਾਗੂ ਹੁੰਦਾ, ਤੁਸੀਂ ਵੀ ਗਾਉਂਦੇ ਹੋ।
ਜੀ ਬਿਲਕੁਲ ਬਿਲਕੁਲ, ਹਾਂ, ਜੇ ਅਸੀਂ ਗਾਉਂਦੇ ਆ ਸਾਡੇ ਤੇ ਵੀ ਲਾਗੂ ਹੁੰਦਾ ਹੈ।
ਹੂੰ ਹੂੰ
ਗੁਰੂ ਘਰ ਦੀ ਪਰੰਪਰਾ ਆ, ਜਿਸ ਗੁਰੂ ਨੇ ਉੱਤੇ ਸਿਰਲੇਖ ਦੇ ਦਿੱਤਾ ਉਹਨੂੰ ਕੱਟ ਕੇ ਕਿਵੇਂ ਗਾ ਸਕਦੇ ਆਪਾਂ?
ਹੂੰ ਹੂੰ
ਪਰ ਮੈਂ ਤੁਹਾਨੂੰ ਹੁਣ ਆ ਚੈਨਲ ਤੇ ਗੱਲ ਚੱਲਣੀ ਹੈ।
ਜੀ ਜੀ
ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਹੈ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ।
ਹੂੰ ਜੀ ਜੀ ਹੂੰ ਕਰਤਾਰੇ।
ਗੌੜੀ ਮਹੱਲਾ ਪੰਜਵਾਂ।
ਹੂੰ ਗੌੜੀ ਰਾਗ ਚ ਗਾਵਾਂਗੇ।
ਜੇ ਕੁਛ ਲਾਗੂ ਕਰਨਾ ਆ ਤਾਂ ਪ੍ਰਧਾਨ ਸਾਹਿਬ ਧਾਮੀ ਜੀ ਆਹ ਲਾਗੂ ਕਰਿਓ।
ਹੂੰ ਆਹ
ਅਸੀਂ ਤੁਹਾਨੂੰ ਚਿੱਠੀਆਂ ਵੀ ਪਾਈਆਂ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਫੈਸਲਾ ਵੀ ਹੈ।
ਹੂੰ
ਉਹ ਸ਼ਬਦ ਕਾਲਾ ਡੋਰੀਆ ਕੁੰਡੇ ਨਾਲ ਅੜਿਆ ਹੋਏ ਧੁਨ ਤੇ ਉੱਤੇ ਗਾਇਆ ਜਾਂਦਾ ਆ। ਉਹ ਇੱਕ ਗਾਣਾ ਆ, ਛੋਟਾ ਦੇਵਰਾ ਭਾਬੀ ਨਾਲ ਲੜਿਆ ਹੀ ਹੋਏ, ਉਹਦੇ ਤੇ ਗਾਇਆ ਜਾਂਦਾ ਹੈ।
ਹੂੰ ਹਾਂ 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 ਬਿਲਕੁਲ।
ਇਹਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਿਓ। ਔਰ ਜੇ ਕੋਈ ਇਹ ਕਵੇ ਨਾ ਵੀ ਉਹ ਸ਼ਬਦ ਬਾਅਦ ਚ ਬਣਿਆ ਹੋਏਗਾ, ਤਾਂ ਮੈਂ ਇਹ ਚੈਲੰਜ ਕਰਦਾ ਵਾਂ ਕਿ ਰਾਗ ਚੈੱਕ ਕਰ ਲਓ ਕੀ ਉਹ ਗਾਣਾ ਰਾਗ ਗੌੜੀ ਚ ਆ।
ਹੂੰ ਆਹ
ਜੇ ਨਹੀਂ ਹੈ ਤੇ ਫਿਰ ਉਹ ਗਾਣੇ ਦੇ ਉੱਤੇ ਸ਼ਬਦ ਦੀ ਧੁਨ ਗਾਈ ਜਾਂਦੀ ਹੈ ਔਰ ਆਰਤੀ ਤੋਂ ਬਾਅਦ ਡੇਲੀ ਗਾਈ ਜਾਂਦੀ ਹੈ।
ਆਹ ਡੇਲੀ ਗਾਈ ਜਾਂਦੀ, ਬਿਲਕੁਲ ਸਹੀ ਹੈ।
ਕੀ ਉਹਨੂੰ ਬਦਲਣ ਦੀ ਕੋਸ਼ਿਸ਼ ਕੀਤੀ? ਕੀ ਆਰਤੀ ਧਨਾਸਰੀ ਚ ਹੁੰਦੀ ਹੈ?
ਇੱਕ ਇੱਕ ਚੀਜ਼ ਹੋਰ ਆ, ਇੱਕ ਉਹ ਚੀਜ਼ ਹੋਰ ਆ, ਜਿਸ ਤਰ੍ਹਾਂ ਉਹ ਪਿੱਛੇ ਜਿਹੇ ਇਹਨਾਂ ਨੇ ਐਲਾਨ ਵੀ ਕੀਤਾ ਸੀਗਾ ਵੀ ਤੰਤੀ ਸਾਜ਼ਾਂ ਨਾਲ ਕੀਰਤਨ ਕੀਤਾ ਜਾਊਗਾ, ਉਹ ਅਜੇ ਤੱਕ ਲਾਗੂ ਕਿਉਂ ਨਹੀਂ ਹੋਇਆ?
ਜੀ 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 ਮੈਂ ਹਾਂ, ਤਿੰਨ ਸਾਲ ਦਾ ਸਮਾਂ ਵੈਸੇ ਦਿੱਤਾ ਸੀਗਾ ਉਹਦਾ, ਪਰ ਕਹਾਣੀ ਇਹ ਹੈ ਕਿ ਜਿਹੜਾ ਜਥੇਦਾਰ ਸਾਹਿਬ ਹਰਪ੍ਰੀਤ ਸਿੰਘ ਜੀ ਬੜੇ ਇੰਟੈਲੈਕਚੁਅਲ ਬੰਦੇ ਸੀਗੇ, ਬੜੇ ਪੜ੍ਹੇ ਲਿਖੇ ਔਰ ਬੜੀ ਸੂਝਤਾ ਦੇ ਨਾਲ ਪੜ੍ਹ ਲਿਖ ਕੇ ਫੈਸਲਾ ਕਰਦੇ ਸੀ।
ਇਹਨਾਂ ਨੇ ਮੇਰੇ ਖਿਆਲ ਸਾਲ ਕੁ ਦਾ ਟਾਈਮ ਦਿੱਤਾ ਸੀ ਸ਼ਾਇਦ। ਹਾਂ ਹੂੰ
ਉਹ ਹਰ ਚੀਜ਼ ਇਤਿਹਾਸਕ ਪੱਖ, ਕੌਮ ਦਾ ਕੀ ਪੱਖ ਹੈ ਉਹਨੂੰ ਵਾਚ ਕੇ ਅਸੀਂ ਉਹਨਾਂ ਨੂੰ, ਗਿਆਨੀ ਰਘਬੀਰ ਸਿੰਘ ਵੀ ਹੈ, ਮੈਂ ਚਲੋ ਉਹਨਾਂ ਨੂੰ ਮਿਲਿਆ ਨਹੀਂ, ਬਹੁਤਾ ਐਕਸਪੀਰੀਅੰਸ ਨਹੀਂ, ਨਾ ਉਹਨਾਂ ਦੀਆਂ ਕੋਈ ਬਹੁਤੇ ਐਲਾਨ ਸੁਣੇ ਆ, ਪਰ ਠੀਕ ਹੈ, ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਕੋਈ ਬੰਦਾ ਗਲਤੀ ਹੋਵੇ ਜਦੋਂ ਤੱਕ ਅਸੀਂ ਉਹਨੂੰ ਦੇਖਦੇ ਨਹੀਂ ਹੈ।
ਹੂੰ ਹੂੰ ਹੂੰ
ਗਿਆਨੀ ਗੁਰਬਚਨ ਸਿੰਘ ਜਿਹੜੇ ਆਏ ਸੀਗੇ ਉਹਨਾਂ ਨੇ ਬਹੁਤ ਗਲਤ ਫੈਸਲੇ ਕੀਤੇ ਸੀ ਪੇਸ਼ ਲੱਗੂ, ਕੌਮ ਨੇ ਉਹਨਾਂ ਕੁ ਮਾਣ ਉਹਨਾਂ ਨੂੰ ਦੇ ਹੀ ਦਿੱਤਾ।
ਹੂੰ ਹੂੰ
ਉਹ ਅਸੀਂ ਕੌਣ ਹੁੰਨੇ ਆ ਚਲੋ ਕਿਸੇ ਨੂੰ ਇੱਦਾਂ ਕਹਿਣ ਵਾਲੇ, ਪਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਸ ਚੀਜ਼ ਨੂੰ ਵਾਚਿਆ, ਇਹਦੇ ਇਤਿਹਾਸ ਦੇ ਪਿੱਛੇ ਗਏ ਕਿ ਵਾਕਿਆ ਹੀ ਗੁਰੂ ਸਾਹਿਬ ਦੇ ਸਮੇਂ ਗੁਰੂ ਸਾਹਿਬ ਦੇ ਮਹਿਲ ਵੀ ਕੀਰਤਨ ਕਰਦੇ ਸੀ, ਬੱਚੇ ਵੀ ਕੀਰਤਨ ਕਰਦੇ ਸੀ, ਸਿੱਖ ਵੀ ਕੀਰਤਨ ਕਰਦੇ ਸੀ ਔਰ ਜੱਸਾ ਸਿੰਘ ਆਹਲੂਵਾਲੀਏ ਦੇ ਮਾਤਾ ਜੀ ਵੀ ਕੀਰਤਨ ਕਰਦੇ ਸੀ।
ਹੂੰ ਹੂੰ
ਇਹਨਾਂ ਗੁਰੂ ਦੇ ਸਾਜ਼ਾਂ ਨਾਲ ਕੀਰਤਨ ਹੁੰਦਾ ਰਿਹਾ, ਜਿਹੜੇ ਸਾਜ਼ ਗੁਰੂ ਸਾਹਿਬ ਨੇ ਬਣਾਏ, ਰਬਾਬ, ਸਰੰਦਾ, ਜੋੜੀ ਪਖਾਵਜ, ਦਿਲਰੁਬਾ, ਤਾਊਸ, ਸਰੰਗੀ ਤੇ ਢੱਡ, ਚਲੋ ਵਾਰਾਂ ਦੇ ਵਿੱਚ ਯੂਜ਼ ਹੁੰਦੀ ਹੈ।
ਹੂੰ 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 ਬਿਲਕੁਲ।
ਕਹਿਣ ਦਾ ਭਾਵ ਇਹ ਹੈ ਕਿ ਉਹ ਸਾਜ਼ ਕਿੱਧਰ ਗਏ, ਉਹ ਤਾਂ ਦੂਰ ਦੀ ਗੱਲ ਆ।
ਹੂੰ
ਜਥੇਦਾਰ ਜੀ ਨੇ ਐਲਾਨ ਕੀਤਾ ਸੀ ਵੀ ਮਈ ਦੋ ਹਜ਼ਾਰ ਬਾਈ ਨੂੰ ਕਿ ਤਿੰਨ ਸਾਲ ਦੇ ਅੰਦਰ ਤੰਤੀ ਸਾਜ਼ਾਂ ਦੇ ਨਾਲ ਗੁਰੂ ਘਰ ਦੇ ਅੰਦਰ ਕੀਰਤਨ ਹੋਵੇਗਾ, ਤੇ ਉਹ ਸ਼ੈਲੀ ਨਾਲ ਜੋ ਗੁਰੂ ਨੇ ਦਿੱਤੀ ਹੈ। ਹੁੰਦਾ ਸੀ ਆ ਵੀਹ ਪੱਚੀ ਤੀਹ ਸਾਲ ਪਹਿਲਾਂ ਬਹੁਤੇ ਰਾਗੀ ਹੁੰਦੇ ਸੀ, ਉਹਨਾਂ ਨੂੰ ਤਾਂ ਹੁਣ ਹਾਜ਼ਰੀਆਂ ਵੀ ਨਹੀਂ ਭਰਨ ਦਿੱਤੀਆਂ ਜਾਂਦੀਆਂ।
ਜੀ ਜੀ
ਮੈਂ ਮਾਨ ਇੱਕ ਨਾਮ ਲੈ ਦਿੰਦਾ, ਮੈਂ ਡਾਕਟਰ ਗੁਰਿੰਦਰਵੀਰ ਸਿੰਘ ਨੇ ਬਟਾਲੇ ਤੋਂ, ਨਿਸ਼ਕਾਮ ਕੀਰਤਨ ਕਰਦੇ ਸੀ ਆ ਕੇ।
ਹੂੰ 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 ਥੋੜਾ ਪਿੱਛੇ ਰਹੋ।
ਗੁਰ ਗੁਰਮੀਤ ਸਿੰਘ ਜੀ ਸ਼ਾਂਤ ਨੇ, ਨਿਸ਼ਕਾਮ ਕੀਰਤਨ ਵੀ ਕਰਦੇ ਰਹੇ, ਡਿਊਟੀ ਵੀ ਥੋੜਾ ਚਿਰ ਕੀਤੀ, ਉਹ ਬੜਾ ਸੋਹਣਾ।
ਹੂੰ
ਇਦਾਂ ਦੇ ਬਹੁਤ ਰਾਗੀ ਨੇ, ਜਦੋਂ ਉਹਨਾਂ ਨੂੰ ਉੱਥੇ ਬਹੁਤਾ ਚਿਰ ਟਿਕਣ ਹੀ ਨਹੀਂ ਦਿੱਤਾ ਜਾਂਦਾ।
ਹੂੰ ਹੂੰ ਤੁਸੀਂ ਤੁਸੀਂ ਇੱਕ ਮਾਤਾ ਜੀ ਦੀ ਵੀ ਗੱਲ ਕੀਤੀ ਵੀ ਜੱਸਾ ਸਿੰਘ ਆਲੂ ਵਾਲੇ ਮਾਤਾ ਜੀ ਨੇ ਕੀਰਤਨ, ਹੁਣ ਕਿਉਂ ਨਹੀਂ ਹੁਣ ਕਿਉਂ ਨਹੀਂ ਇਜਾਜ਼ਤ ਮਿਲਦੀ?
ਮੈਂ ਇੱਕ ਹਾਂਜੀ, ਇਤਿਹਾਸ 'ਚ ਆਹੀ ਤੇ ਸਮਝ ਨਹੀਂ ਆਉਂਦੀ ਜੀ, ਕਿੰਨੇ ਬੰਦਿਸ਼ਾਂ ਬਣਾਤੀਆਂ ਉੱਨੀ ਸੌ ਪੱਚੀ ਤੋਂ ਬਾਅਦ।
ਹੂੰ
ਜਦੋਂ ਵੈਸੇ ਮੈਂ ਪਹਿਲਾਂ ਜਿਹੜੀ ਗੱਲ ਕੀਤੀ ਹੈ, ਸਾਡਾ ਸਿਸਟਮ ਹੈਗਾ ਇਲੈਕਟਿਡ ਨਹੀਂ ਸਿਲੈਕਟਡ, ਵੀ ਅਸੀਂ ਸਿਲੈਕਸ਼ਨ ਕਰਦੇ ਹਾਂ ਰਲ ਕੇ ਬੈਠ ਕੇ ਸਾਰੇ ਜਾਣੇ।
ਹੂੰ ਹੂੰ ਹੂੰ
ਇਲੈਕਸ਼ਨ ਕੀ ਹੈ?
ਹੂੰ
ਮੈਂ ਤੁਹਾਨੂੰ ਇੱਕ ਇਲੈਕਸ਼ਨ ਕੀ, ਸੌ ਖੋ ਸੌ ਖੋਤੇ ਦਸ ਘੋੜੇ, ਜਿੱਤੂ ਕੌਣ ਫਿਰ?
ਇਲੈਕਸ਼ਨ ਤੋਂ ਹੋ ਗਿਆ ਨਾ, ਚੋਣਾਂ ਵੋਟ ਦੁਆਰਾ। ਹੂੰ ਸੌ ਖੋਤੇ, ਵਾਹ।
ਵੀਰ ਜੀ, ਉਹਦੇ ਵਿੱਚ ਕੋਈ ਗੁਣ ਦੀ ਕਦਰ ਨਹੀਂ ਹੈਗੀ, ਵੋਟਾਂ ਖਰੀਦੀਆਂ ਜਾਂਦੀਆਂ, ਕੀ ਕੁਛ ਹੁੰਦਾ ਤੁਸੀਂ ਦੇਖਦੇ, ਮੈਨੂੰ ਦੱਸਣ ਦੀ ਲੋੜ ਵੀ ਨਹੀਂ ਸੰਗਤ ਨੂੰ ਵੀ ਕੀ ਕੁਝ ਕੀ।
ਹੂੰ ਹੂੰ ਇੱਕ ਚੀਜ਼ ਮੈਂ ਹੋਰ ਐਡ ਕਰ ਦੇਵਾਂ, ਮੰਨ ਲਓ ਇਲੈਕਸ਼ਨ ਹੁੰਦਾ ਹਨਾ, ਅਸੀਂ ਤਾਂ ਇਹ ਦੇਖਣਾ ਵੀ ਮੇਰੇ ਮਨਵੀਰ ਸਿੰਘ ਦਾ ਪ੍ਰੇਮ ਆ, ਮੇਰੀ ਵੋਟ ਮਨਵੀਰ ਨੂੰ ਜਾਊਗੀ ਹਨਾ।
ਹਾਂ, ਪ੍ਰੇਮ ਹੈ, ਮਨਵੀਰ ਨੂੰ ਜਾਊਗੀ, ਕੌਮੀ ਹਿੱਤ ਨਹੀਂ ਸੋਚਦੇ।
ਹੁਣ ਮੈਨੂੰ ਇਹ ਥੋੜੀ ਪਤਾ ਵੀ ਮਨਵੀਰ ਮਨਵੀਰ ਘਰ ਕੀ ਕਰਦਾ, ਹੋ ਸਕਦਾ ਸ਼ਰਾਬ ਪੀਂਦਾ ਹੋਵੇ, ਇੱਕ ਐਗਜ਼ਾਮਪਲ ਆ।
ਹਾਂ ਬਿਲਕੁਲ, ਐਗਜ਼ਾਮਪਲ।
ਹੋ ਸਕਦਾ ਜਿਹੜਾ ਇੱਕ ਸ਼ਰਾਬੀ ਬੰਦਾ ਉਹ ਵੋਟਾਂ ਦੇ ਨਾਲ ਜਿੱਤ ਕੇ ਅੰਦਰ ਆ ਜਾਵੇ, ਹੋ ਸਕਦਾ ਨਾ।
ਹਾਂ, ਉਹ ਵੀ ਉਹ ਵੀ ਨਹੀਂ ਜੀ, ਇੱਕ ਹੋਰ ਅੱਗੇ ਚੱਲੋ, ਉਹ ਵੀ ਨਹੀਂ, ਜਿਹੜਾ ਐਮ ਐਲ ਏ ਜਾਂ ਜਿਹੜੇ ਮੰਤਰੀ ਕੋਈ ਹੁੰਦੇ ਆ, ਉਹ ਆਪਣੇ ਨੁਮਾਇੰਦੇ ਖੜੇ ਕਰ ਦਿੰਦੇ ਆ, ਵੋਟ ਸਿਰਫ ਉਹਨਾਂ ਦੇ ਮੂੰਹ ਨੂੰ ਪੈ ਜਾਂਦੀ ਆ।
ਹਾਂ ਹਾਂ ਹੂੰ
ਉਹ ਇੱਕ punjab ਦੀ ਪੋਲਿਟਿਕਸ ਆ, ਉਹ ਇੱਕ ਰਾਜਨੀਤੀ ਹੈ, ਇਹ ਇੱਕ ਧਰਮ ਨੀਤੀ ਹੈ।
ਉਹਨਾਂ ਨੂੰ ਬਿਲਕੁਲ ਪੋਲਿਟਿਕਸ। ਹਾਂ ਹਾਂ
ਧਰਮ ਨੀਤੀ ਦੇ ਵਿੱਚ ਵੈਸੇ ਇਲੈਕਸ਼ਨ ਦਾ ਕੋਈ, ਮੈਂ ਪਹਿਲਾਂ ਹੀ ਕਹਿ ਦਿੱਤਾ, ਇਲੈਕਸ਼ਨ ਹੈ ਹੀ ਨਹੀਂ ਹੈ। ਪਰ ਫਿਰ ਵੀ ਕੀ ਹੁੰਦਾ ਹੈ, ਜੇ ਆਪਾਂ ਗਿਰਾਵਟ ਦੀ ਗੱਲ ਕਰ ਰਹੇ ਹਾਂ ਤਾਂ ਇਹਨਾਂ ਦੇ ਨੁਮਾਇੰਦਿਆਂ ਨੂੰ ਕਹਿੰਦੇ ਜੀ ਹਾਂ ਹਾਂ ਆਪਣੇ ਆਪਣੇ ਬੰਦੇ ਆ ਜੀ, ਇਹਨਾਂ ਇਹਨਾਂ ਨੂੰ ਵੋਟ ਪਾ ਦਿਓ, ਬਸ ਕਹਾਣੀ ਇੰਨੀ ਹੈ।
ਹੈ ਹੀ ਨਹੀਂ। ਹੂੰ ਹੂੰ ਹੂੰ
ਹੁਣ ਮੇਰੀ ਗੱਲ ਇੱਕ ਨੋਟ ਕਰਿਓ, ਜਥੇਦਾਰ ਰਣਜੀਤ ਸਿੰਘ ਹੈ, ਪ੍ਰੋਫੈਸਰ ਮਨਜੀਤ ਸਿੰਘ ਜੀ ਨੇ, ਹੋਰ ਵੀ ਕਾਫੀ ਜਥੇਦਾਰ ਰਹੇ ਨੇ ਸਮੇਂ-ਸਮੇਂ ਦੇ ਨਾਲ, ਜਿੰਨੇ ਵੀ ਅਕਾਲ ਤਖਤ ਸਾਹਿਬ ਦੇ, ਕੀ ਸਾਰਿਆਂ ਨੂੰ ਇਕੱਠੇ ਨਹੀਂ ਕੀਤਾ ਜਾ ਸਕਦਾ?
ਹੂੰ ਹੂੰ ਮੈਂ ਅਗਲਾ ਸਵਾਲ ਹੀ ਮੇਰਾ ਇਹੋ ਹੀ, ਇਕੱਠੇ ਕਿਉਂ ਨਹੀਂ ਹੋ ਰਹੇ?
ਹਾਂ, ਕੀ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿਸਟਮ ਦੀ ਕਮਾਂਡ ਜਿਹੜੀ ਹੈ ਪੰਜ ਪ੍ਰਧਾਨੀ ਦੀ, ਉਹ ਸਾਂਭੀ ਜਾਵੇ। ਇੱਕ ਜਥੇਦਾਰ ਕਿਉਂ?
ਹੂੰ
ਪੰਜ ਬੰਦੇ ਫੈਸਲੇ ਕਰਦੇ ਨੇ, ਪੰਜ ਸਿੱਖ ਸਾਹਿਬਾਨਾਂ ਦਾ ਐਲਾਨ ਕਰਦੇ, ਉਹ ਆਪਣੇ ਵਿੱਚੋਂ ਕੋਈ ਇੱਕ ਸਪੀਕਰ ਜਾਂ ਉਹਨੂੰ ਇੱਕ ਲਾ ਦੇਣਗੇ।
ਹੂੰ
ਹੁਣ ਵੇਖੋ, ਹੈੱਡ ਗ੍ਰੰਥੀ, ਮੀਤ ਗ੍ਰੰਥੀ, ਹੈੱਡ ਗ੍ਰੰਥੀ ਲਫ਼ਜ਼ ਕਿੱਥੋਂ ਆਇਆ?
ਹੂੰ
ਗੁਰੂ ਸਾਹਿਬ ਦੇ ਵਿੱਚ ਹੈੱਡ ਲਫ਼ਜ਼ ਇੰਗਲਿਸ਼ ਦਾ ਆ। ਗੁਰੂ ਸਾਹਿਬ ਦੇ ਮੈਨੂੰ ਦੱਸੋ ਹੈੱਡ, ਜੇ ਬਾਬਾ ਬੁੱਢਾ ਸਾਹਿਬ ਹੈੱਡ ਗ੍ਰੰਥੀ ਸੀ, ਫਿਰ ਮੀਤ ਗ੍ਰੰਥੀ ਕੌਣ ਸੀ?
ਹੂੰ ਮੀਤ ਗ੍ਰੰਥੀ ਕੌਣ ਹੈ? ਬਿਲਕੁਲ।
ਵੀ ਜੀ ਹੈੱਡ ਰਾਗੀ, ਸਾਈਡ ਰਾਗੀ, ਇਹ ਵੀ ਇਹ ਪਰੰਪਰਾ ਹੀ ਨਹੀਂ ਹੈਗੀਆਂ ਸਾਡੀਆਂ ਸਿੱਖੀ ਦੀਆਂ।
ਹੂੰ
ਤੁਸੀਂ ਸਮਝੇ ਨਹੀਂ ਹੈ ਗੋਰੇ ਦੀ ਚਾਲ।
ਹੂੰ ਹੂੰ
ਜਿਸ ਬੰਦੇ ਨੇ ਗੁਰੂ ਦੇ ਸਾਜ਼ ਰਬਾਬ ਸਰੰਦਾ ਬਾਹਰ ਕੱਢ ਦਿੱਤੇ, ਜਿੰਨੇ ਔਰਤਾਂ ਨੂੰ ਕੀਰਤਨ ਕਰਨ ਤੋਂ ਪਿੱਛੇ ਬਿਠਾਤਾ, ਆ ਸਾਨੂੰ ਅਨਪੜ੍ਹ ਕਰਤਾ, ਸਾਡੀ ਵਿੱਦਿਆ ਸ਼ੈਲੀ ਖਤਮ ਕਰਤੀ, ਅਸੀਂ ਅਜੇ ਵੀ ਉਹਦੀ ਸ਼ੈਲੀ ਦੇ ਉੱਤੇ ਚੱਲ ਰਹੇ ਹਾਂ।
ਬਾਹਰ ਕੱਢ ਦਿੱਤੇ। ਹੂੰ ਹੂੰ
ਇਲੈਕਸ਼ਨ ਤਾਂ ਬੜੀ ਦੂਰ ਦੀ ਗੱਲ ਆ, ਤੁਸੀਂ ਕੋਡ ਲਾਗੂ ਕਰਨਾ ਹੈ ਨਾ ਕੋਈ, ਤਾਂ ਪ੍ਰਧਾਨ ਸਾਹਿਬ ਇਹ ਕੋਡ ਲਾਗੂ ਕਰੋ।
ਹੂੰ
ਵੈਸੇ ਤਾਂ ਪ੍ਰਧਾਨਗੀ ਨਹੀਂ ਹੁੰਦੀ ਗੁਰੂ ਘਰ ਦੇ ਸਿਸਟਮ ਦੇ ਵਿੱਚ, ਤੁਸੀਂ ਮੁੱਖ ਸੇਵਾਦਾਰ ਹੋ ਇਸ ਵਕਤ ਇੱਕ ਸ਼੍ਰੋਮਣੀ ਪ੍ਰਬੰਧਕ ਸਿਸਟਮ ਦੇ।
ਹੂੰ ਹੂੰ
ਸ਼੍ਰੋਮਣੀ ਪ੍ਰਬੰਧਕ ਸਿਸਟਮ ਸਿਰਫ ਗੋਲਕਾਂ ਦਾ ਪ੍ਰਬੰਧਕ ਸਿਸਟਮ ਨਾ ਰਵੇ।
ਜੀ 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 ਇੱਕ ਸਵਾਲ ਲੈ ਲਈਏ ਹੋਰ ਕਿ ਪ੍ਰਧਾਨ ਜਿਹੜੇ ਹੁਣ ਜਿਹੜੇ ਮੌਜੂਦ ਨੇ ਉਹਨਾਂ ਨਾਲ ਅਸੀਂ ਖੁਸ਼ ਨਹੀਂ, ਸਾਡੇ ਜਿਹੜੇ ਬਾਹਰ ਜਥੇਦਾਰ ਰੌਲਾ ਪਾ ਰਹੇ ਉਹ ਇਕੱਠੇ ਨਹੀਂ ਹੋ ਰਹੇ।
ਹਾਂ ਜੀ, ਹਾਂ ਹੂੰ
ਜੇ ਭਾਈ ਰਣਜੀਤ ਸਿੰਘ ਜੀ ਉਹ ਆਪਣਾ ਤਬਲਾ ਵਜਾ ਰਹੇ ਆ, ਭਾਈ ਆਪਣਾ ਜਿਹੜੇ ਉਹ ਕੀਰਤਨ ਕਰਦੇ ਨੇ ਬਲਦੇਵ ਸਿੰਘ ਵਡਾਲਾ ਜੀ ਉਹ ਆਪਣੀ ਡਬਲੀ ਵਜਾ ਰਹੇ ਆ, ਦੂਜੇ ਬੰਦੇ ਆਪਣਾ ਜੇ ਆਪਾਂ ਇਹਨਾਂ ਦੀ ਗੱਲ ਕਰ ਲਈਏ ਸਿਮਰਨਜੀਤ ਸਿੰਘ ਮਾਨ ਦੀ, ਉਹ ਆਪਣਾ ਰੌਲਾ ਪਾ ਰਹੇ ਵੀ ਇਹ ਕੀ ਸਾਡਾ ਕਬਜ਼ਾ।
ਬਲਦੇਵ ਸਿੰਘ ਗੱਲ ਇਹ ਹੈ ਜੀ,
ਪਰ ਇਹ ਫਿਰ ਕਰੂਗਾ ਕੀ, ਇਹਦਾ ਹੱਲ ਕੀ ਹੋਊਗਾ?
ਮੈਂ ਮੈਂ ਹੱਲ ਹੱਲ ਵੀਰ ਜੀ ਇੱਕੋ ਹੀ ਆ ਹੱਲ।
ਇਕੱਠੇ ਤੇ ਹੋ ਨਹੀਂ ਰਹੇ।
ਹੱਲ ਸਾਡੀ ਸਰਮੌਰ ਸੰਸਥਾ ਦੀ ਕਮਜ਼ੋਰੀ।
ਹੂੰ
ਮੈਂ ਪਹਿਲਾਂ ਹੀ ਕਹਿ ਚੁੱਕਾ, ਜਿਹੜੇ ਐਲਾਨ ਹੁਣ ਸਰਸੇ ਵਾਲੇ ਨੂੰ ਮਾਫੀ ਦੇ ਦਿੱਤੀ ਤੁਸੀਂ, ਬਾਕੀ ਐਲਾਨ ਕਿਉਂ ਨਹੀਂ ਕਰਦੇ?
ਹੂੰ ਹੂੰ
ਹੁਣ ਗੁਰੂ ਸਾਹਿਬ ਦਾ ਗੁਰਪੁਰਬ ਆ, ਤੁਸੀਂ ਛੋਟੀ ਜੀ ਗੱਲ ਲਾ ਲਓ ਆ, ਇਹ ਤਾਂ ਚਲੋ ਆਪਾਂ ਇਹ ਵੀ ਮੈਂ ਲੈਣਾ ਆ ਤੁਹਾਡੇ ਸਵਾਲ ਦਾ ਜਵਾਬ ਜਿਹੜਾ ਆ ਇਹਨਾਂ ਦੀ ਪਾਰਟੀਸ਼ਨ।
ਜੀ ਹੂੰ
ਵੈਸੇ ਸਾਰੇ ਮੇਰੇ ਤੋਂ ਸਿਆਣੇ ਆ, ਮੈਂ ਇਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ, ਪਰ ਫਿਰ ਵੀ ਮੈਂ ਆਪਣਾ ਵਿਚਾਰ ਜ਼ਰੂਰ ਦਊਂਗਾ, ਕਿਉਂਕਿ ਹੋ ਸਕਦਾ ਮੇਰਾ ਵਿਚਾਰ ਨਾਲ ਕੋਈ ਸਹਿਮਤ ਹੋਵੇ ਜਾਂ ਨਾ ਹੋਵੇ, ਪਰ ਮੈਂ ਜ਼ਰੂਰ ਦਊਂਗਾ ਜੋ ਮੈਂ ਐਨਾਲਿਸਿਸ ਕੀਤਾ।
ਹੂੰ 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 ਬਿਲਕੁਲ ਹੂੰ
ਦੇਖੋ ਜੀ, ਐਡੇ ਵੱਡੇ ਦੇ ਅਸੀਂ ਕੰਮ ਕਰਤੇ, ਫੇਰ ਉਹੀ ਗੱਲ ਆ ਗਈ ਵੀ ਅਕਾਲ ਤਖਤ ਸਾਹਿਬ ਤੋਂ ਇਹ ਐਲਾਨ ਕਿਉਂ ਨਹੀਂ ਹੁੰਦੇ, ਇਹ ਗੱਲ ਕਿਉਂ ਨਹੀਂ ਹੁੰਦੀ ਕਿ ਅਕਾਲ ਤਖਤ ਸਾਹਿਬ ਸਾਰੀਆਂ ਅਕਾਲੀ ਦਲ ਜਿੰਨੀਆਂ ਵੀ ਬਣੀਆਂ ਨੇ, ਸਿੱਖ ਜਮਾਤਾਂ ਵੱਡੀਆਂ ਜਿਹੜੀਆਂ ਇਲੈਕਸ਼ਨ ਲੜਦੀਆਂ ਨੇ, ਸਾਰੀਆਂ ਆਪਣੀਆਂ ਆਪਣੀਆਂ ਪ੍ਰਧਾਨਗੀਆਂ ਤੋਂ ਅਸਤੀਫੇ ਦਿਓ, ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਤੇ ਆਓ।
ਹੂੰ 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 ਬਿਲਕੁਲ ਬਿਲਕੁਲ
ਵਿੱਚੇ ਸੁਖਬੀਰ ਬਾਦਲ, ਵਿੱਚੇ ਹੀ ਜਥੇ ਜੇ ਪੰਥਕ ਅਕਾਲੀ ਲਹਿਰ, ਵਿੱਚੇ ਹੀ ਸ਼੍ਰੋਮਣੀ ਅਕਾਲੀ ਦਲ amritsar, ਵਿੱਚੇ ਉੱਨੀ ਸੌ ਵੀਹ, ਵਿੱਚ ਜਿੰਨੇ ਵੀ ਆ, ਐਨੀ ਹੋ, ਮੈਂ ਕਿਸੇ ਦਾ ਮੈਂ ਕਿਸੇ ਦਾ ਸਾਥ ਨਹੀਂ ਦਿੰਦਾ, ਨਾ ਕਿਸੇ ਦਾ ਨਾਂ ਲੈਂਦਾ।
ਸਾਰੇ ਆਉਣ। ਹੂੰ ਹੂੰ
ਦੂਜੀ ਗੱਲ ਮੈਂ ਕੀਤੀ ਸੀ ਵੀ ਕੋਡ ਲਾਗੂ ਕਰਨਾ ਤਾਂ ਆਹ ਆਹ ਵਾਲਾ ਕੋਡ ਲਾਗੂ ਕਰੋ ਵੀ ਪਹਿਲਾਂ ਸਾਰੀਆਂ ਜਮਾਤਾਂ ਨੂੰ ਇੱਕ ਕਰੋ, ਪੰਚ ਪ੍ਰਧਾਨੀ ਸਿਸਟਮ ਕਰੋ, ਉਹਦੇ ਹਿਸਾਬ ਨਾਲ ਸਾਰਿਆਂ ਨੂੰ ਨੁਮਾਇੰਦਗੀ ਦਿਓ।
ਹੂੰ ਹੂੰ
ਹੁਣ ਜਥੇਦਾਰ ਰਣਜੀਤ ਸਿੰਘ ਆ, ਮੈਂ ਉਹਨਾਂ ਦੇ ਕੱਦ ਦਾ ਕੋਈ ਹੈ ਹੀ ਨਹੀਂ, ਮੇਰੇ ਮੇਰੇ ਧਿਆਨ 'ਚ ਕੋਈ ਨਹੀਂ ਹੈਗਾ।
ਹੂੰ
ਹਾਂ
ਇਹੋ ਗੱਲ ਉਹਨਾਂ ਕਹਿਤੀ ਵੀ ਮੈਂ ਵਡਾਲੇ ਹੋਣੀ ਮੇਰੇ ਕੱਦ ਦੇ ਹੈ ਨਹੀਂ, ਤੇ ਉਹ ਅੱਜ ਕਿੱਦਾਂ ਆ ਕੇ ਕਹਿ ਦੇਣ ਮੈਂ ਉਹਨਾਂ ਨਾਲ ਕਿੱਦਾਂ ਤੁਰ ਪਾ।
ਸਮਝੇ, ਉਹੀ ਤੇ ਗੱਲ ਨਹੀਂ ਸਮਝੇ ਤੁਸੀਂ ਵੀ ਬਲਦੇਵ ਸਿੰਘ ਵਡਾਲਾ ਇੱਕ ਕੀਰਤਨੀ ਹੈ, ਬੜੇ ਵਧੀਆ ਕੰਮ ਕਰ ਰਹੇ ਆ, ਉਹ ਕੀਰਤਨੀ ਹੈ।
ਹੂੰ ਹੂੰ ਹੂੰ
ਵੇਖੋ, ਮੇਰਾ ਘਰ ਦੇ ਵਿੱਚ ਵੀ ਹੋ ਸਕਦਾ ਕਿਸੇ ਨਾਲ ਵਿਚਾਰ ਨਾ ਮਿਲੇ, ਇੱਕ ਸਾਡਾ ਇੱਕ ਨਿਸ਼ਾਨਾ ਹੋਣਾ ਚਾਹੀਦਾ ਵਾ ਵੀ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਦੀ ਬਹਾਲੀ।
ਨਾ ਮਿਲੇ। ਹੂੰ
ਬਾਕੀ ਗੱਲਾਂ ਤਾਂ ਬੈਠ ਕੇ ਹੋਣਗੀਆਂ ਨਾ, ਪਹਿਲਾਂ ਉਹਨੂੰ ਕਾਬੂ ਤਾਂ ਕਰ ਲਓ ਸਾਰੀ ਚੀਜ਼ ਨੂੰ।
ਬਿਲਕੁਲ ਜੀ ਜੀ
ਇਹ ਤਾਂ ਉਹ ਗੱਲ ਹੋ ਗਈ ਵੀ ਮੈਂ ਉਹਨੇ ਕਹਿਣਾ ਮੈਂ ਨਹੀਂ ਮੰਨਦਾ, ਉਹ ਕਹਿੰਦਾ ਮੈਂ ਨਹੀਂ ਮੰਨਦਾ।
ਮੈਂ ਉਹੀ ਤੇ ਗੱਲ, ਮੈਂ ਸਵਾਲ ਵੀ ਮੇਰਾ ਇਹੀ ਸੀਗਾ ਵੀ ਜਦੋਂ ਅਸੀਂ ਇਕੱਠੇ ਨਹੀਂ ਹੋਵਾਂਗੇ ਤੇ ਹੱਲ ਹੋਊਗਾ ਕਿਸ ਤਰ੍ਹਾਂ, ਹੱਲ ਕਿਸ ਤਰ੍ਹਾਂ ਨਿਕਲੂਗਾ?
ਇਕੱਠੇ ਇਕੱਠੇ ਆਪਣੇ ਆਪ ਵੀਰ ਜੀ ਕੋਈ ਨਹੀਂ ਹੁੰਦਾ ਹੁੰਦਾ।
ਕੋਈ ਅਰਸ਼ਾਂ ਤੋਂ ਤੇ ਬੰਦੇ ਆਉਣੇ ਨਹੀਂ। ਹੂੰ
ਜਦੋਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਗਿਆ ਨਾ ਵੀ ਸਾਰੀਆਂ ਪ੍ਰਧਾਨਗੀਆਂ ਖਤਮ।
ਹੂੰ ਉਹ ਤੇ ਕਹਿੰਦੇ ਵੀ ਅਕਾਲ ਤਖਤ ਦੇ ਹੁਕਮ ਨੂੰ ਮੰਨਦਾ ਹੀ ਕੋਈ ਨਹੀਂ, ਉਹ ਕਹਿੰਦੇ ਨਹੀਂ
ਨਹੀਂ ਮੰਨੂਗਾ ਜੀ, ਮੰਨੂਗਾ, ਹੁਕਮ ਹੋਵੇ ਤਾਂ ਸਹੀ।
ਜੀ।
ਤੁਸੀਂ ਆ ਗੁਰਪੁਰਬ ਲਾ ਲਓ ਗੁਰੂ ਗੋਬਿੰਦ ਸਿੰਘ ਜੀ ਦਾ, ਹੁਣ ਸਾਹਿਬਜ਼ਾਦਿਆਂ ਦਾ ਤਾਂ ਤੇਰਾਂ ਪੋਹ ਨੂੰ ਆ ਜਾਂਦਾ, ਦੂਜਾ ਸੁਦੀ ਵਾਲੇ ਚੱਕਰ 'ਚ ਪੈ ਜਾਂਦਾ।
ਹੂੰ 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 ਆ ਹਾਂ
ਹੁਣ ਮੈਂ ਨਹੀਂ ਕਹਿੰਦਾ ਕੋਈ ਵੀ ਕੈਲੰਡਰ ਮਾੜਾ ਆ, ਤੁਸੀਂ ਸਤਾਰਾਂ ਨੂੰ ਮਨਾ ਲਓ ਤੁਸੀਂ, ਪਰ ਚੱਕਰ ਇਹ ਆ ਵੀ ਚੱਕਰ ਤਾਂ ਪੈ ਗਿਆ ਨਾ।
ਹੂੰ ਹੂੰ ਜੀ ਜੀ
ਕਹਾਣੀ ਚੱਕਰ ਦਾ ਪੈ ਗਿਆ ਨਾ, ਉਲਟਾ ਚੱਕਰ ਪੈ, ਬਾਕੀ ਸਾਰਾ ਕੁਝ ਸੈੱਟ ਆ।
ਬਿਲਕੁਲ।
ਤੁਸੀਂ ਆਪਣੇ ਘਰ ਦੇ ਜਨਮ ਦਿਨ ਸੁਦੀਆਂ ਦੇ ਹਿਸਾਬ ਨਾਲ ਕਦੀ ਮਨਾਏ ਨਹੀਂ।
ਹੂੰ। ਹੱਲ ਇਹੀ ਹੈ ਵੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਹੁਕਮਨਾਮਾ ਜਾਰੀ ਕੀਤਾ, ਸਾਰੇ ਇਕੱਠੇ ਹੋ ਜਾਓ ਤੇ ਫਿਰ ਉਹ ਤੋਂ ਬਾਅਦ ਪੰਜ ਪ੍ਰਧਾਨੀ ਲਾਈ ਜਾਵੇ।
ਹਾਂ ਜਾਰੀ, ਹਾਂ ਮੈਂ ਵੇਖੋ ਜੀ, ਮੈਨੂੰ ਨਹੀਂ ਪਤਾ, ਅਸੀਂ ਜਿੰਨਾ ਚਿਰ ਉੱਥੇ ਸੇਵਾ ਨਿਭਾਉਂਦੇ ਹਾਂ, ਅਸੀਂ ਸ਼ਤਾਬਦੀ ਤੇ ਸਾਢੇ ਪੰਜ ਸੌ ਸਾਲਾਂ ਤੇ ਤੰਤੀ ਸਾਜ਼ਾਂ ਦੀ ਸੇਵਾ ਨਿਭਾਈ। ਬੜੇ ਸਤਿਕਾਰਯੋਗ ਆ ਬੀਬੀ ਜਗੀਰ ਕੌਰ ਜੀ, ਜਿਹੜੇ ਚਲੋ ਵੇਖੋ ਨਾਰਾਜ਼ਗੀਆਂ ਹਰ ਹੁੰਦੀਆਂ, ਪਰ ਮੈਂ ਇੱਕ ਗੱਲ ਕਹਿੰਦਾ ਆ ਕਿ ਜੋ ਉਹਨਾਂ ਨੇ ਕਰ ਦਿੱਤਾ ਸੀ, ਜੋ ਉਹਨਾਂ 'ਚ ਗੜ ਸੀਗੇ ਫੈਸਲੇ ਲੈਣ ਦੇ, ਮੈਂ ਕਿਸੇ ਦੀ ਪਰਸਨਲ ਜ਼ਿੰਦਗੀ ਤੇ ਤੇ ਜਾਂਦਾ ਹੀ ਨਹੀਂ, ਮੈਂ ਹੋ ਮੈਂ ਕਿੰਨਾ ਮਾੜਾ ਆ ਕੀ ਪਤਾ ਆ, ਪਰ ਜੋ ਉਹਨਾਂ ਦੇ ਫੈਸਲੇ ਲੈਣ ਦਾ ਤਰੀਕਾ ਸੀ ਜਥੇਦਾਰ ਹਰਪ੍ਰੀਤ ਸਿੰਘ ਤੇ ਬੀਬੀ ਜਗੀਰ ਕੌਰ ਦੇ, ਜੋ ਮੈਂ ਦੇਖਿਆ ਬਹੁਤ ਕੁਝ ਸੁਧਾਰ ਹੋ ਸਕਦਾ ਸੀ।
ਹੁੰਦੀਆਂ ਰਹਿੰਦੀਆਂ, ਬਿਲਕੁਲ। ਹੂੰ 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 ਹੂੰ
ਹਸਪੀਟਲਿਜ਼ਮ ਦੀ ਗੱਲ ਚੱਲ ਗਈ ਸੀ ਵੀ ਵੱਡੇ ਲੈਵਲ ਤੇ ਹੋਵੇ, ਠੀਕ ਹੈ।
ਹੂੰ ਹੂੰ
ਫਿਰ ਤੰਤੀ ਸਾਜ਼ਾਂ ਦੀ ਗੱਲ, ਜਿਹੜੀ ਰਬਾਬੀ ਕੀਰਤਨ ਦੀ ਗੱਲ, ਜੋ ਪਰੰਪਰਾ ਸੀ ਸਾਡੀ, ਜਿਨ੍ਹਾਂ ਨੂੰ ਅਸੀਂ ਉੱਥੋਂ ਕੱਢਤਾ ਗੁਰੂ ਘਰ ਤੋਂ।
ਹੂੰ
ਹੁਣ ਮੈਨੂੰ ਇਹ ਦੱਸੋ, ਡਰੈਸ ਕੋਡ ਦੀ ਗੱਲ ਕਰਦੇ ਆ, ਜੇ ਸੱਤਾ ਬਲਵੰਡ ਜੀ ਕੀਰਤਨ ਕਰ ਸਕਦੇ ਆ, ਸਾਧੂ ਜੀ ਬਾਧੂ ਜੀ ਕੀਰਤਨ ਕਰ ਸਕਦੇ ਆ।
ਹੂੰ ਆਹ
ਉਸ ਵੇਲੇ ਕਹਿੰਦੇ ਸੀ ਮਰਦਾਨਾ ਜੀ ਨਾਲ ਰੋਟੀ ਖਾਣੀ ਮੁਨਾਸਬ ਨਹੀਂ ਸੀ ਸਮਝਦੇ, ਤੇ ਭਾਈ ਮਰਦਾਨਾ ਜੀ ਨਾਲ ਗੁਰੂ ਨਾਨਕ ਸਾਹਿਬ ਦੇ ਰਹੇ ਆ।
ਹੂੰ ਹੂੰ ਹੂੰ
ਉਹਨਾਂ ਦੇ ਅੱਗੇ ਪੀੜ੍ਹੀ ਹੈ ਸਦਾਨੰਦ ਜੀ ਰਬਾਬੀ ਗੁਰੂ ਸਾਹਿਬ ਦੇ ਟਾਈਮ, ਉਹਨਾਂ ਦੇ ਬੇਟੇ ਬਾਬਾ ਜੀਵਨ ਸਿੰਘ ਜੀ ਹੋਣੀ ਕੀਰਤਨ ਕਿਉਂ ਨਹੀਂ ਕਰਦੇ ਰਹੇ ਆ ਕੀਰਤਨ?
ਹੂੰ ਹੂੰ ਬਿਲਕੁਲ।
ਇਹ ਪੱਖ ਹੀ ਨਹੀਂ ਅਸੀਂ ਕਦੀ ਲਿਆ। ਜੱਸਾ ਸਿੰਘ ਆਹਲੂਵਾਲੀਆ, ਠੀਕ ਆ, ਸਾਡੇ ਵਿੱਚ ਤਾਂ ਜਾਤ ਪਾਤ ਹੈਗੀ ਨਹੀਂ ਸੀ, ਵਾੜ ਕਿਹਨੇ ਦਿੱਤੀ?
ਹੂੰ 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 ਜਾਂਚ ਲੈ, ਬਿਲਕੁਲ ਬਿਲਕੁਲ।
ਤੁਹਾਨੂੰ ਪਤਾ ਰੰਗਰੇਟੇ ਕੌਣ ਹੁੰਦੇ ਆ? ਅਸੀਂ ਉਹਨੂੰ ਜਾਤ 'ਚ ਲੈ ਗਏ, ਕਦੇ ਫੇਰ ਗੱਲ ਕਰਾਂਗੇ। ਸਦਾਨੰਦ ਜੀ ਰੰਗੜ ਸੀਗੇ, ਉਹਨਾਂ ਦੀ ਜਿਹੜੀ ਪਤਨੀ ਸੀ ਉਹ ਉਹ ਪੰਡਤਾਂ ਦੇ ਘਰੋਂ ਸੀਗੀ।
ਹੂੰ
ਗੁਰੂ ਸਾਹਿਬ ਨੇ ਉਹਨਾਂ ਦੀ ਸ਼ਾਦੀ ਕਰਵਾਈ, ਬੜਾ ਪਿਆਰ ਸੀ।
ਹੂੰ
ਨਾਲ ਪੂਰਬ ਦੀ ਯਾਤਰਾ ਨੂੰ ਗਏ ਗੁਰੂ ਤੇਗ ਬਹਾਦਰ ਸਾਹਿਬ ਦੇ, ਉਹਨਾਂ ਦੇ ਬੇਟੇ ਸੀ ਬਾਬਾ ਜੀਵਨ ਜੈਤਾ ਜੀ, ਉਹ ਰੰਗ ਰੰਗੜ ਤੋਂ ਰੰਗਰੇਟਾ, ਪਿਆਰ ਨਾਲ ਰੰਗਰੇਟਾ ਕਹਿੰਦੇ ਸੀ, ਤੇ ਅਸੀਂ ਉਹਨਾਂ ਨੂੰ ਜਾਤ 'ਚ ਪਾ ਲਿਆ, ਪਾ ਲਿਆ ਨਾ ਜਾਤ 'ਚ।
ਹੂੰ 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 ਜਾਂਚ ਪਾ ਲਿਆ, ਬਿਲਕੁਲ ਬਿਲਕੁਲ।
ਸਾਡੇ ਵਿੱਚ ਤਾਂ ਜਾਤ ਪਾਤ ਖਤਮ, ਅਸੀਂ ਤੇ ਸਿੰਘ ਤੇ ਸਿੱਖ ਹਾਂ।
ਹੂੰ
ਜੇ ਗੋਤ ਆ ਤੇ ਸਿੰਘ ਆ, ਜੇ ਜਾਤ ਆ ਤੇ ਸਿੱਖ ਆ।
ਹੁਣ ਗੱਲ ਇੱਕ ਹੋਰ ਆਉਂਦੀ ਹੈ, ਹੁਣ ਇਹਨਾਂ ਦੇ ਤੇ ਉਹ ਜਿਹੜਾ ਇਹਨਾਂ ਨੇ ਬੋਰਡ ਬਣਾਉਣ ਵਾਲਾ ਫਾਰਮ, ਉਹਦੇ ਵਿੱਚ ਇਹਨਾਂ ਨੇ ਲਿਖ ਦਿੱਤਾ,
ਹਾਂ, ਉਹਦੇ ਵਿੱਚ ਵੀ ਪਾਤਾ। ਫਿਰ ਉਦੋਂ ਸਾਡਾ ਕੋਡ ਕਿੱਧਰ ਗਿਆ? ਉਦੋਂ ਕੀ, ਉਦੋਂ ਤੁਸੀਂ ਕੀ ਵਿਰੋਧ ਕੀਤਾ?
ਉਦੋਂ ਕਿੱਥੇ ਕੋਡ ਗਿਆ? ਹਾਂ।
ਤੁਸੀਂ ਸਿਰਫ ਇੱਕ ਪਰਿਵਾਰ ਨੂੰ ਬਚਾਉਣ ਵਾਸਤੇ ਤਾਂ ਤਖਤੇ ਫੜ ਕੇ ਤੇ ਦਿੱਲੀ ਜਾ ਕੇ ਬਹਿ ਸਕਦੇ ਹੋ।
ਹੂੰ
ਆਹ ਕੰਮ ਵਾਸਤੇ ਤੁਸੀਂ ਗਵਰਨਰ ਨੂੰ ਜਾਂ ਇਹਨਾਂ ਨੂੰ ਡੀਸੀਆਂ ਨੂੰ, ਤੁਹਾਡੇ ਕੋਲ ਸੁਪਰੀਮ ਪਾਵਰ ਆ। ਅਕਾਲ ਤਖਤ ਸਾਹਿਬ ਜਹਾਂਗੀਰ ਨੂੰ ਗੋਡਿਆਂ ਭਾਰ ਕਰ ਦਿੱਤਾ ਸੀ ਇਸ ਤਾਕਤ ਨੇ।
ਬਿਲਕੁਲ ਕੀਤਾ ਹੈ, ਸਹੀ ਹੈ।
ਤੇ ਹੁਣ ਕੀ ਹੋਇਆ?
ਹੂੰ ਹੂੰ
ਸਿਰਫ ਕਮਜ਼ੋਰੀਆਂ ਸਾਡੀਆਂ। ਅਸੀਂ ਆਪਣੇ ਜਿਹੜੇ ਲੀਡਰ ਜਿਨ੍ਹਾਂ ਦੇ ਅਸੀਂ ਬਿਠਾਏ ਹੋਏ ਨੁਮਾਇੰਦੇ ਬੈਠੇ ਆ ਨਾ, ਭਾਵੇਂ ਕੋਈ ਸਕੱਤਰ ਆ, ਜੇ ਮੇਰੀ ਗੱਲ ਸੁਣ ਰਹੇ ਆ, ਬਾਬਾ ਜੀ ਆਪਣੀ ਜ਼ਮੀਰ ਨੂੰ ਜਗਾਉਣ।
ਹੂੰ ਹੂੰ ਹੂੰ
ਮਹਾਰਾਜ ਜਿੰਨੇ ਵੀ ਬੈਠੇ ਹੋ ਸਿੱਖ ਤਾਂ ਹੋ, ਗੁਰੂ ਦੇ ਸਿੱਖ ਹੋ ਨਾ, ਬੱਚਿਆਂ ਨੂੰ ਗੁਰੂ ਦਾ ਖਵਾ ਰਹੇ ਹੋ ਨਾ, ਅਸੀਂ ਵੀ ਖਾ ਰਹੇ ਹਾਂ ਗੁਰੂ ਦਾ, ਅਸੀਂ ਬੋਲਦੇ ਹਾਂ, ਅਸੀਂ ਗੁਰੂ ਦੇ ਕੂਕਰ ਹਾਂ।
ਹੂੰ ਆ ਹੂੰ ਹੂੰ
ਤੁਸੀਂ ਵੀ ਬੋਲੋ, ਹੁਣ ਮੌਕਾ ਜੇ ਨਹੀਂ ਤੇ ਮਰਨਾ ਆ, ਮਰ ਜਾਣਾ ਇੱਕ ਦਿਨ।
ਹੂੰ ਬਿਲਕੁਲ।
ਸਕੱਤਰ ਨੇ ਵੀ ਮਰ ਜਾਣਾ ਜੇ, ਇੰਸਪੈਕਟਰ ਨੇ ਵੀ ਮਰ ਜਾਣਾ ਜੇ, ਕੀਰਤਨੀਏ ਮੈਂ ਵੀ ਮਰ ਜਾਣਾ ਜੇ, ਕਿਸੇ ਵੀ ਜਥੇਦਾਰ ਭਾਵੇਂ ਕੋਈ ਪ੍ਰਧਾਨ, ਸਾਰੇ ਮਰ ਜਾਣੇ ਜੇ।
ਆ ਬਿਲਕੁਲ।
ਪਰ ਗੁਰੂ ਲਈ ਕੁਛ ਕਰ ਜੋ, ਗੁਰੂ ਦੀ ਮਰਿਆਦਾ ਲਈ ਕੁਛ ਕਰ ਜੋ।
ਗੁਰੂ ਲਈ ਕੁਛ ਕਰ।
ਕੋਡ ਕੂੜ ਲਾਗੂ ਹੁੰਦੇ ਰਹਿਣਗੇ। ਇੱਕ ਵਾਰੀ ਆਪਣੀ ਸ਼੍ਰੋਮਣੀ ਸੰਸਥਾ ਬਚਾਈਏ, ਬਾਕੀ ਗੱਲਾਂ ਬਾਅਦ ਦੀਆਂ।
ਹੂੰ
ਸ਼੍ਰੋਮਣੀ ਅਕਾਲੀ ਦਲ ਨਾਮ ਬਚਾਈਏ, ਜਿਹੜਾ ਨਨਕਾਣਾ ਸਾਹਿਬ ਸ਼ਹੀਦੀਆਂ ਦੇ ਕੇ ਲਿਆ ਆ, ਜਿਹੜਾ ਕਰਤਾਰ ਸਿੰਘ ਝੱਬਰ ਹੋਣਾ ਵਰਗਿਆਂ ਨੇ ਲਿਆ ਆ।
ਹੂੰ ਹੂੰ
ਠੀਕ ਹੈ ਜੀ, ਉਹਨਾਂ ਉਹ ਉਹ ਸਭ ਤੋਂ ਪਹਿਲਾਂ ਬਚਾਈਏ, ਬਾਕੀ ਇਕੱਠੇ ਹੋ ਜਾਣਗੇ ਸਾਰੇ, ਕਿੱਡੀ ਕੁ ਵੱਡੀ ਗੱਲ ਆ।
ਹੂੰ
ਮੈਂ ਕਹਿੰਦਾ ਇੱਕ ਐਲਾਨ ਇੱਕ ਵਾਰੀ ਕਰੋ ਤਾਂ ਸਹੀ।
ਹੂੰ
ਇੱਕ ਵਾਰੀ ਹੋਇਆ ਸੀ ਨਾ ਇਕੱਠ ਸਾਰਿਆਂ ਦਾ, ਬੈਠੇ ਸੀ ਨਾ ਸਾਰੇ ਗੋਡੇ ਜੋੜ ਕੇ, ਸੁਖਬੀਰ ਵੀ, ਮਾਨ ਵੀ, ਸਰਨਾ ਵੀ, ਸਾਰੇ ਬਹਿ ਹੋ ਹੀ ਗਏ।
ਹੋਇਆ।
ਕਿੱਡੀ ਕੁ ਗੱਲ। ਜਥੇਦਾਰ ਸਾਹਿਬ ਨੂੰ ਤੁਸੀਂ ਗਿਆਨੀ ਰਣਜੀਤ ਸਿੰਘ ਨੂੰ ਆਵਾਜ਼ ਦਿਓ, ਕਿਉਂ ਨਹੀਂ ਆਉਣਗੇ? ਬਲਦੇਵ ਸਿੰਘ ਵਡਾਲਾ ਨੂੰ ਆਵਾਜ਼ ਦਿਓ, ਕਿਉਂ ਨਹੀਂ ਆਉਣਗੇ?
ਹੂੰ
ਹੋਰ ਪ੍ਰੋਫੈਸਰ ਮਨਜੀਤ ਸਿੰਘ ਨੇ ਅਨੰਦਪੁਰ ਸਾਹਿਬ, ਪ੍ਰੋਫੈਸਰ ਦਰਸ਼ਨ ਸਿੰਘ ਨੇ, ਕਿੱਡੇ ਵਿਦਵਾਨ ਸੀ ਕੌਮ ਦੇ।
ਹੂੰ ਆਵਾਜ਼ ਦਊਗਾ ਕੌਣ? ਸਵਾਲ ਤਾਂ ਇਹ ਹੈ ਨਾ।
ਇਹ ਦੇਣ ਬਾਬਾ ਜੀ, ਜਦੋਂ ਕੋਡ ਲਾਗੂ ਕਰੀ ਜਾਂਦੇ ਆ, ਇੰਨਾ ਕੁਝ ਕਰੀ ਜਾਂਦੇ, ਇਹ ਵੀ ਆਵਾਜ਼ ਜਦੋਂ ਆਪਾਂ ਬੋਲਾਂਗੇ, ਤੁਸੀਂ ਚੈਨਲ ਤੇ ਚਲਾਓਗੇ, ਸੰਗਤ ਆਵਾਜ਼ ਦਊਗੀ, ਦੇਣੀ ਪੈਣੀ ਆਵਾਜ਼, ਨਾ ਦੇਣ ਪੰਜ ਸਾਲ ਦੇਣੀ ਪੈਣੀ ਹੈ।
ਹੂੰ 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 ਹੱਲ ਕੀ ਹੋਊਗਾ?
ਹੱਲ ਇਹ ਹੋਊਗਾ, ਜਿਹੜਾ ਮੈਂ ਗੱਲ ਕਰ ਰਿਹਾ ਨਾ ਵੀਰ ਜੀ, ਇਹ ਹੱਲ ਹੋਊਗਾ, ਕਰਨਾ ਹੀ ਪੈਣਾ।
ਹੂੰ
ਹੱਲ ਕੀ ਹੈ, ਇੱਕ ਦਿਨ ਮਰਨਾ ਵੀ ਤਾਂ ਹੈਗਾ ਹੀ ਆ।
ਜੀ
ਕਿੰਨਾ ਕੁ ਚਿਰ ਪ੍ਰਧਾਨਗੀਆਂ ਸਾਂਭ ਲਓਗੇ ਪ੍ਰਧਾਨ?
ਜੀ ਜੀ
ਮੈਂ ਇੱਕ ਗੱਲ ਲਾਸਟ ਤੇ ਕਹਿੰਦਾ ਜੀ, ਕੋਡ ਲਾਗੂ ਕਰਨਾ, ਪੰਚ ਪ੍ਰਧਾਨੀ ਕੋਡ ਲਾਗੂ ਕਰੋ ਪਹਿਲਾਂ, ਬਾਕੀ ਡਰੈਸ ਡਰੁੱਸ ਕੋਡ ਜਿਹੜੇ ਆ ਉਹ ਕੋਈ ਵੀ ਖਾਣਾ ਪੀਣਾ ਪਵਿੱਤਰ ਹੈ, ਪਹਿਨਣਾ ਵੀ ਪਵਿੱਤਰ ਹੈ।
ਜ਼ਰੂਰ। ਹੂੰ
ਜਿੱਤ ਖਾਧੈ ਤਨ ਪੀੜੀਐ ਮਨ ਮੈਂ ਚਲੇ ਵਿਕਾਰ, ਜਿੱਤ ਪਹਿੰਦੈ ਤਨ ਪੀੜੀਐ ਮਨ ਮੈਂ ਚਲੇ ਵਿਕਾਰ।
ਬਿਲਕੁਲ
ਦੋ ਹੀ ਪਹਿਰਾਵੇ, ਦੋ ਹੀ ਖਾਣ ਤੋਂ ਮਨਾ ਕੀਤਾ।
ਜੀ।
ਹੁਣ ਇਹ ਵੇਖ ਲਓ ਤੁਹਾਨੂੰ ਕਿਹੜੇ ਖਾਣ ਨਾਲ ਵਿਕਾਰ ਪੈਦਾ ਹੁੰਦਾ ਤੇ ਕਿਹੜੇ ਪਾਉਣ ਨਾਲ ਵਿਸ਼ੇ ਵਿਕਾਰ ਪੈਦਾ ਹੁੰਦਾ।
ਹੂੰ ਸਹੀ ਹੈ
ਤੇ ਉਹੀ ਆ, ਬਾਕੀ ਕੋਡ ਗੁਰੂ ਦੇ ਆ।
ਜੀ।
ਡਰੈਸ ਜੇ ਗੁਰੂ ਨੇ ਨਿਹੰਗ ਸਿੰਘ ਬਾਣਾ ਦਿੱਤਾ ਤੇ ਉਹ ਚ ਕੀਰਤਨ ਕਰਨਾ ਕੀ ਹੋ ਜਾਊ?
ਬਿਲਕੁਲ ਬਿਲਕੁਲ
ਪਹਿਲਾਂ ਰਬਾਬ ਤੇ ਲੈ ਆਓ, ਰਬਾਬ ਕੋਡ, ਰਬਾਬ ਦਾ ਕੋਡ ਲਾਗੂ ਕਰੋ, ਦਰਬਾਰ ਸਾਹਿਬ ਲਿਆਓ, ਸੈਂਟਰ ਦੇ ਵਿੱਚ ਕੀਰਤਨੀਆਂ ਲੱਭੋ, ਹੈਗੇ ਮੇਰੇ ਕੋਲ ਛੇ ਕੀਰਤਨੀਆਂ, ਲਿਆਓ ਮੈਂ ਦਿੰਦਾ, ਲਿਆਓ।
ਬਿਲਕੁਲ। <laughs> ਵਾਹ।
ਰੋਜ਼ ਦੀਆਂ ਦੋ ਹਾਜ਼ਰੀਆਂ ਰੱਖੋ, ਇੱਕ ਲਾਈਵ ਰੱਖੋ, ਇੱਕ ਉੱਦਾਂ ਰੱਖ ਲਓ।
ਹੂੰ
ਐ ਇੱਦਾਂ ਗੱਲਾਂ ਨਾਲ ਨਹੀਂ, ਹੁਕਮਨਾਮਾ ਹੋਇਆ ਪਿਆ ਆ, ਅਸੀਂ ਕਰਾਂਗੇ ਤਿਆਰੀ।
ਹੂੰ ਹੂੰ
ਦੂਜਾ ਅਸੀਂ ਬਾਬਾ ਨਾਨਕ ਸਾਹਿਬ ਜੀ ਦੇ ਜਿਹੜੀ ਆ ਰਬਾਬ ਦੇ ਨਾਲ ਜਿੱਥੇ ਵੀ ਹੋ ਸਕਿਆ ਉਹ ਅਸੀਂ ਆਵਾਜ਼ ਚੁੱਕਦੇ ਹਾਂ, ਅੱਗੇ ਵੀ ਚੁੱਕਾਂਗੇ।
ਜੀ।
ਤੁਸੀਂ ਆਏ ਹੋ ਜੀ ਆਇਆਂ ਨੂੰ। ਹੋਰ ਕੋਈ ਸਵਾਲ ਆ ਤੁਹਾਡਾ ਤਾਂ ਦੱਸੋ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲ ਕਰਨ ਲਈ।
ਠੀਕ ਹੈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਸੋ ਇਹ ਸਨ ਸਿੰਘ ਸਾਹਿਬ ਵੀਰ ਮਨਵੀਰ ਸਿੰਘ ਜੀ ਹਰੀਕੇ, ਤੇ ਅੱਜ ਦੀ ਵੀਡੀਓ ਸਾਡੀ ਇਹੀ ਸੀਗੀ ਕਿ ਸ਼੍ਰੋਮਣੀ ਕਮੇਟੀ ਐਲਾਨ ਤੇ ਕਰ ਦਿੰਦੀ ਹੈ। ਪਹਿਲਾਂ ਐਲਾਨ ਕੀਤਾ ਸੀ ਕਿ ਤੰਤੀ ਸਾਜ਼ਾਂ ਨਾਲ ਕੀਰਤਨ ਹੋਵੇਗਾ, ਹੁਣ ਐਲਾਨ ਕੀਤਾ ਡਰੈਸ ਕੋਡ। ਕੀ ਡਰੈਸ ਕੋਡ ਇਹ ਜ਼ਰੂਰੀ ਨੇ? ਕਿ ਉਹ ਜ਼ਰੂਰੀ ਨਹੀਂ ਕਿ ਜਿਹੜੀ ਗੁਰਬਾਣੀ ਰਾਗ ਨਿਰਧਾਰਤ ਰੱਖਿਆ ਗਿਆ ਉਸੇ ਰਾਗ ਦੇ ਵਿੱਚ ਗੁਰਬਾਣੀ ਦਾ ਕੀਰਤਨ ਹੋਵੇ? ਕੀ ਗਾਣੇ ਦੀਆਂ ਤਰਜ਼ਾਂ ਬੰਦ ਹੋਣਗੀਆਂ ਉੱਥੇ? ਕੀ ਉਹ ਜਿਹੜਾ ਸਿਸਟਮ ਜਿਹੜਾ ਪੁਰਾਣਾ ਸਾਡਾ ਪੰਚ ਪ੍ਰਧਾਨੀ ਦਾ ਸੀ ਉਹ ਸਿਸਟਮ ਦੁਬਾਰਾ ਲਾਗੂ ਹੋਏਗਾ? ਸਾਡੀ ਸ਼੍ਰੋਮਣੀ ਕਮੇਟੀ ਕਦੇ ਵੀ ਇਲੈਕਸ਼ਨ ਦੇ ਨਾਲ ਨਹੀਂ ਬਣੀ, ਸਾਡੀ ਸਿਲੈਕਸ਼ਨ ਹੁੰਦੀ ਸੀ, ਇਲੈਕਸ਼ਨ ਨਹੀਂ। ਸੋ ਇਹ ਬਹੁਤ ਸਾਰੇ ਸਵਾਲ ਨੇ ਅੱਜ ਦੀ ਵੀਡੀਓ ਦੇ ਵਿੱਚ। ਇਹਨਾਂ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤਾਂ ਜੋ ਇਹ ਸਾਡੇ ਨੁਮਾਇੰਦਿਆਂ ਤੱਕ ਗੱਲ ਪਹੁੰਚੇ ਕਿ ਸਾਨੂੰ ਦੁਬਾਰਾ ਗੁਰੂ ਸਾਹਿਬ ਉਡੀਕ ਰਿਹਾ ਤੇ ਸਾਡੀ ਪੰਚ ਪ੍ਰਧਾਨੀ ਹੀ ਸਾਡਾ ਸਰਮੌਰ ਜਥੇਬੰਦੀ ਚੁਣ ਸਕਦੀ ਹੈ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੇਖਦੇ ਰਹੋ ਬਾਣੀ ਅਖੰਡ ਬਾਣੀ। ਧੰਨਵਾਦ।